ਇਹ ਬੀਜ ਹੈਗੇ ਨੇ, ਇਹ ਤਾਂ ਅਜਵਾਇਨ ਸਮਝ ਆ ਰਹੀ ਹੈ ਤੇ ਇਹ ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹ ਪੁਰਾਣਾ ਗੁੜ ਹੈਗਾ। ਮੈਨੂੰ ਲੱਗਦਾ ਮੈਮ ਠੀਕ ਪਛਾਣਿਆ, ਪੁਰਾਣਾ ਗੁੜ ਹੀ ਹੈ ਨਾ?
ਇਹ ਪੁਰਾਣਾ ਗੁੜ ਹੀ ਹੈ, ਪਰ ਜਿਸ ਤਰ੍ਹਾਂ ਦਾ ਮੈਂ ਦਿਖਾ ਰਹੀ ਹਾਂ ਨਾ, ਬਿਲਕੁਲ ਕਾਲਾ ਹੋਇਆ ਗੁੜ ਹੈ।
ਕਿੰਨੇ ਸਾਲ ਪੁਰਾਣਾ ਜੀ?
ਸਰ, ਐਟਲੀਸਟ ਉਹਨਾਂ ਨੂੰ 3 ਤੋਂ 5 ਸਾਲ ਪੁਰਾਣਾ ਜੇ ਗੁੜ ਪਿਆ ਮਿਲ ਜਾਏ ਨਾ।
ਕਰੇਗਾ ਜੀ ਪੁਰਾਣਾ ਗੁੜ?
ਦੇਖੋ, ਗੁੜ ਦੇ ਇਹਨੇ ਪੀਰੀਅਡਸ ਬਹੁਤ ਛੇਤੀ ਲਿਆਣੇ ਹੁੰਦੇ ਹੈਗੇ। ਇਹ ਹੈਗਾ ਜੀ start day with Amrit drink. ਇਹਦੇ ਵਿੱਚ ਸਰ ਮੋਟੀ ਇਲਾਇਚੀ, ਅਜਵਾਇਨ, ਮੇਥੀ ਦਾਣਾ, ਦਾਲਚੀਨੀ, ਮੁਲੱਠੀ, ਇਹਨਾਂ ਸਾਰਿਆਂ ਨੂੰ ਜਿੰਨੀ ਕੁਆਂਟੀਟੀ ਮੈਂ ਦੱਸੀ ਹੋਈ ਹੈ, ਇਸ ਦੇ ਅਕੋਰਡਿੰਗ 3 ਕੱਪ ਪਾਣੀ ਪਾਣਾ ਔਰ ਚੰਗੀ ਤਰ੍ਹਾਂ ਬੋਇਲ ਕਰਨਾ, ਜਦੋਂ 1 ਕੱਪ ਰਹਿ ਜਾਏ ਸਰ।
ਤੁਸੀਂ ਕਹਿ ਰਹੇ ਹੋ ਕਿ ਔਰਤਾਂ ਦੀ ਸਿਹਤ ਦੇ ਉੱਤੇ ਇਸ ਦਾ ਸਭ ਤੋਂ ਜ਼ਿਆਦਾ ਮਾੜਾ ਪ੍ਰਭਾਵ ਪਿਆ ਹੈ। ਇੱਕ ਮਿੰਟ ਦੇ ਵਿੱਚ ਐਕਸਪਲੇਨ ਕਰ ਦਿਓ ਪਲੀਜ਼।
ਸਰ ਦੇਖੋ, ਇੱਕ ਤਾਂ ਸੈਕਸ਼ੂਅਲ ਟਰਾਂਸਮਿਟਡ ਡਿਸੀਜ਼ ਜਿਹੜੀ ਹੈਗੀ ਉਸ ਤੋਂ ਬਹੁਤ ਜ਼ਿਆਦਾ ਹੁੰਦੀ ਹੈ। ਲੇਡੀਜ਼ ਨੂੰ ਇਨਫੈਕਸ਼ਨ ਰਹਿੰਦੀ ਹੈ, ਲਿਕੋਰੀਆ ਰਹਿੰਦਾ, ਉਹ ਇਨਫੈਕਸ਼ਨ ਦਾ ਬਹੁਤ ਵੱਡਾ ਕਾਰਨ ਹੈ।
ਪੀਰੀਅਡ ਤੋਂ ਪ੍ਰੋਬਲਮਾਂ ਵੱਡੀਆਂ ਵੀ ਹੁੰਦੀਆਂ ਨੇ ਕੋਈ?
ਸਰ, ਪੀਰੀਅਡ ਹੀ ਤਾਂ ਬੇਸਿਕ ਚੀਜ਼ ਹੈ ਸਰ, ਇਹੀ ਤਾਂ ਮੂਲ ਜੜ ਆ। ਭਾਵੇਂ ਪੀਰੀਅਡ ਮਿਸ ਹੋ ਰਿਹਾ ਹੈ, ਭਾਵੇਂ ਜ਼ਿਆਦਾ ਆ ਰਿਹਾ ਹੈ, ਭਾਵੇਂ ਘੱਟ ਆ ਰਿਹਾ ਹੈ ਤੇ ਭਾਵੇਂ ਆ ਹੀ ਨਹੀਂ ਰਹੇ ਹੈਗੇ, ਜਾਂ PCOD ਹੋ ਗਿਆ, ਉਹ ਵੀ ਪੀਰੀਅਡਸ ਦੇ ਕਾਰਨ ਹੀ ਸਰ ਹੁੰਦਾ ਹੈ।
ਕਿਹੜੀਆਂ ਪ੍ਰੋਬਲਮਾਂ ਸੌਰਟ ਆਊਟ ਹੋ ਸਕਦੀਆਂ ਨੇ ਜੀ ਜਿਹੜਾ ਇਹ ਨੁਸਖੇ ਨਾਲ, ਫਾਰਮੂਲੇ ਨਾਲ? ਤੁਸੀਂ ਆਹ ਵੀ ਚੀਜ਼ ਰੱਖੀ ਹੈ, ਪੁਰਾਣਾ ਗੁੜ ਰੱਖਿਆ, ਮੂਲੀ ਦੇ ਬੀਜ ਰੱਖੇ ਨੇ ਔਰ ਇਹ ਅਜਵਾਇਨ ਰੱਖੀ ਹੈ।
ਪੀਰੀਅਡ ਦੀ ਪ੍ਰੋਬਲਮ, PCOD ਦੀ ਪ੍ਰੋਬਲਮ, ਓਵਰੀ ਸਿਸਟ ਦੀ problem, tube blockage, thyroidism, diabetes, liver issues, kidney issues, sir ਇਹ ਸਾਰੀਆਂ ਪ੍ਰੋਬਲਮ।
ਤੇ ਫਿਰ ਇਹਦਾ ਹੱਲ ਕੀ ਹੈ ਮੈਮ? ਸਾਨੂੰ ਤਾਂ ਹੁਣ ਹੱਲ ਵੀ ਦੱਸੋ।
ਤਾਂ ਉਹਨਾਂ ਨੇ ਇਦਾਂ ਨਾਰਮਲੀ ਨਹੀਂ ਪੀਣਾ। ਅੱਜ ਦੇ ਟਾਈਮ ਤੇ ਜਿਹੜੀਆਂ ਇੰਗਲਿਸ਼ ਸੀਟਸ ਆ ਰਹੀਆਂ, ਸਭ ਤੋਂ ਵੱਡੀ ਪ੍ਰੋਬਲਮ ਦੀ ਜੜ ਫੀਮੇਲਸ ਵਾਸਤੇ ਉਹ ਹੈਗੀ ਹੈ।
ਅਸੀਂ ਤਾਂ ਸਟੈਂਡਰਡ ਮੇਨਟੇਨ ਕੀਤਾ ਜੀ, ਹਮਾਰੇ ਘਰ ਮੇਂ ਤਾਂ ਇੰਗਲਿਸ਼ ਸ਼ੀਟ ਹੈ, ਹਮਾਰੇ ਘਰ ਮੇਂ ਤਾਂ ਵੈਸਟਰਨ ਟਾਇਲਟ ਹੈ।
ਠੀਕ ਹੈ, ਸਟੈਂਡਰਡ ਮੇਨਟੇਨ ਹੋ ਰਿਹਾ, ਪਰ ਪੁਰਾਣੇ ਟਾਈਮ ਦੇ ਤਰ੍ਹਾਂ ਬੱਚੇ ਤਾਂ ਨਹੀਂ ਨਾ ਉੱਦਾਂ ਹੋ ਰਹੇ। ਪੁਰਾਣੇ ਟਾਈਮ ਤੇ ਤਾਂ ਗਿਣਤੀ ਨਹੀਂ ਸੀ ਹੁੰਦੀ, ਇੱਕ ਬੱਚਾ ਗੋਦੀ 'ਚ ਤੇ ਕਹਿੰਦੇ ਸੀ ਅੱਛਾ ਆਹ ਹੁਣ ਤਾਂ ਇਹਦੇ ਹੋਇਆ ਸੀ, ਦੂਜਾ ਬੱਚਾ ਫੇਰ ਹੋ ਗਿਆ। ਉਹਨਾਂ ਨੇ ਇਹ ਡਰਿੰਕ ਨੂੰ ਅੰਮ੍ਰਿਤ ਵੇਲੇ ਉੱਠਣਾ ਤੇ ਇਹ ਬਣਾ ਕੇ ਉਹਨਾਂ ਨੇ ਬਹਿ ਕੇ ਉਹ ਪੁਰਾਣੀਆਂ ਜਿਹੜੀ ਸੀਟ ਸੀਗੀਆਂ ਉਸ ਹਿਸਾਬ ਨਾਲ ਉਹਨਾਂ ਨੇ ਸਰ ਬੈਠ ਕੇ ਪਾਣੀ ਪੀਣਾ,
ਅੱਛਾ, ਮਤਲਬ ਪੱਬਾਂ ਭਾਰ ਬੈਠ ਕੇ ਪੀਣਾ ਹੈ।
ਹਾਂਜੀ ਬਿਲਕੁਲ। ਇਹ ਪਾਣੀ ਪੀਣ ਤੋਂ ਬਾਅਦ ਉਹਨਾਂ ਨੇ ਫਿਰ ਐਕਸਰਸਾਈਜ਼ ਕਰਨੀ ਹੈ ਸਰ 30 ਮਿੰਟਸ। ਇਹ ਅੱਜ ਵਾਲੇ ਮੇਰੇ ਫੰਡੇ ਉਹ ਰੈਗੂਲਰ 1 ਮੰਥ ਕਰ ਲੈਣ ਤਾਂ ਮੈਨੂੰ ਸ਼ੋਰ ਹੈ ਇੱਕ ਮਹੀਨੇ ਬਾਅਦ ਮੈਨੂੰ ਕਾਲਸ ਆਉਣਗੀਆਂ ਕਿ ਮੈਮ ਜੋ ਤੁਸੀਂ ਦੱਸਿਆ ਸੀ ਨਾ ਅਸੀਂ ਕੀਤਾ, ਸਾਡੀ ਪ੍ਰੋਬਲਮ ਸੋਲਵ ਹੋ ਗਈ।
ਜਿਹੜੀਆਂ ਸਾਡੀਆਂ ਭੈਣਾਂ ਨੂੰ ਇਹਨਾਂ ਨੁਸਖਿਆਂ ਨਾਲ, ਫਾਰਮੂਲੇ ਨਾਲ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ, ਉਹ ਕਹਿੰਦੇ ਇਸ ਤਾਂ ਬਹੁਤ ਨੁਸਖੇ ਫਾਰਮੂਲੇ ਅਜ਼ਮਾ ਕੇ ਵੇਖ ਲਏ, ਬਹੁਤਾ ਫਰਕ ਨਹੀਂ ਪਿਆ, ਤੇ ਫਿਰ ਉਹਨਾਂ ਵਾਸਤੇ ਕੀ ਫਾਰਮੈਟ ਹੁੰਦਾ ਤੁਹਾਡੇ ਕੋਲ ਟ੍ਰੀਟਮੈਂਟ ਦਾ, ਇਲਾਜ ਦਾ?
ਇਹ ਰਜਨੀ ਟੈਬਲੇਟ ਜੋ ਅਸੀਂ ਹਰ ਵਾਰੀ ਦਿਖਾਉਂਦੇ ਹੈਗੇ ਆ, ਰਜਨੀ ਟੈਬਲੇਟ ਉਹ ਲੈਣ ਸਰ, ਮੈਨੂੰ ਨਹੀਂ ਲੱਗਦਾ ਗਾ ਕਿ ਮਹੀਨਾ ਉਹਨਾਂ ਦਾ, ਮੰਨ ਲਓ ਇਸ ਮਹੀਨੇ ਪੀਰੀਅਡ ਨਹੀਂ ਆਇਆ ਤਾਂ ਨੈਕਸਟ ਮੰਥ ਹਰ ਇੱਕ ਤੇ ਪੀਰੀਅਡ ਆ ਜਾਂਦੇ ਆ। ਬਸ ਸਿਰਫ ਇੰਨਾ ਹੈ, ਅਸੀਂ ਰਜਨੀ ਟੈਬਲੇਟ ਦੀ ਜਿਹੜੀ ਡੋਜ਼ ਹੈ ਸਰ, ਉਹ ਵੱਧ ਘੱਟ ਕਰ ਦਿੰਦੇ ਹੈਗੇ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਅੱਜ ਇੱਕ ਵਾਰ ਮੁੜ ਤੋਂ ਹਕੀਕਤ ਟੀਵੀ ਪੰਜਾਬੀ ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਪ੍ਰੇਮ ਆਯੁਰਵੇਦਾ, ਜਿੱਥੇ senior nursing officer madam Harmeet Kaur ਹਮੇਸ਼ਾ ਹੀ ਆਪਣੇ ਨੁਸਖਿਆਂ ਨਾਲ, ਆਪਣੇ ਟੋਟਕਿਆਂ ਨਾਲ, ਆਪਣੇ ਗੱਲਾਂ ਬਾਤਾਂ ਨਾਲ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਾਡੀ ਭੈਣਾਂ ਦੀਆਂ ਉਹ ਸੌਰਟ ਆਊਟ ਕਰਦੀਆਂ ਨੇ। ਔਰ ਅੱਜ ਜਿਹੜਾ ਮੁੱਦਾ ਅਸੀਂ ਲੈ ਕੇ ਪਹੁੰਚੇ ਹਾਂ ਉਹ ਮੁੱਦਾ ਬੜਾ ਗੰਭੀਰ ਹੈ। ਬਹੁਤ ਸਾਰੇ ਘਰ ਹੈਗੇ ਨੇ ਜਿਹੜੇ ਉਸ ਮੁੱਦੇ ਕਰਕੇ ਖਰਾਬ ਹੋ ਚੁੱਕੇ ਨੇ, ਬਹੁਤ ਸਾਰੇ ਪਰਿਵਾਰ ਹੈਗੇ ਨੇ ਉਸ ਮੁੱਦੇ ਕਰਕੇ ਟੁੱਟ ਚੁੱਕੇ ਨੇ, ਬਹੁਤ ਸਾਡੀਆਂ ਭੈਣਾਂ ਉਹਨਾਂ ਮੁੱਦਿਆਂ ਕਰਕੇ ਆਪਣੇ ਆਪ 'ਚ ਘੁੱਟਣ ਮਹਿਸੂਸ ਕਰਦੀਆਂ ਨੇ, ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਹੁੰਦੀਆਂ। ਸ਼ੁਰੂਆਤ ਕਰ ਲੈਂਦੇ ਹਾਂ, ਹਮੇਸ਼ਾ ਦੀ ਤਰ੍ਹਾਂ ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਸਮੇਂ 'ਚੋਂ ਸਮਾਂ ਛੱਡ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ ਹਰਮੀਤ ਜੀ। ਬਹੁਤ ਬਹੁਤ ਸਵਾਗਤ ਹੈ ਜੀ।
ਸਰ ਧੰਨਵਾਦ ਤੁਹਾਡਾ ਵੀ ਔਰ ਮੇਰੇ ਦਰਸ਼ਕਾਂ ਦਾ ਵੀ। ਮੈਨੂੰ ਇਹ ਦੱਸਦਿਆਂ ਅਗੇਨ ਐਂਡ ਅਗੇਨ ਬਹੁਤ ਖੁਸ਼ੀ ਹੋ ਰਹੀ ਹੈ ਵੀ ਮੇਰੇ ਜਿਹੜੇ ਦਰਸ਼ਕ ਹੈ ਉਹ ਮੈਨੂੰ ਕਾਲਸ ਕਰਦੇ ਹੈਗੇ ਆ ਤੇ ਜਦੋਂ ਦੱਸਦੇ ਆ ਨਾ ਵੀ ਮੈਂ ਆਹ ਫਾਰਮੂਲਾ ਸ਼ੁਰੂ ਕੀਤਾ ਸੀ ਮੈਮ ਤੇ ਸਾਨੂੰ ਰਿਜ਼ਲਟ ਆਇਆ ਅੱਛਾ, ਕਈਆਂ ਨੂੰ ਕੋਈ 30%, ਕਈਆਂ ਨੂੰ 50% ਹੈ ਨਾ, ਤਾਂ ਕਈਆਂ ਨੂੰ ਕਨਸੀਵ ਵੀ ਹੋ ਜਾਂਦਾ ਹੈਗਾ। ਹੁਣ ਆਪਾਂ 100% ਦਾ ਨਾਂ ਬਾਅਦ 'ਚ ਲਵਾਂਗੇ।
ਜੀ ਜੀ,
ਤਾਂ ਮੈਂ ਰੀਅਲੀ ਉਹਨਾਂ ਨੂੰ ਮੋਟੀਵੇਟ ਕਰ ਰਹੀ ਹਾਂ, ਸਾਈਕੋਲੋਜੀਕਲੀ ਮੋਟੀਵੇਟ ਕਰਦੀ ਹਾਂ ਵੀ ਅੱਜ ਦੇ ਟਾਈਮ 'ਤੇ ਜਿੰਨੀ ਇਨਫਰਟੀਲਿਟੀ ਦੀ ਪ੍ਰੋਬਲਮ ਹੈ ਉਸ ਨੂੰ ਪ੍ਰੋਬਲਮ ਨਾ ਸਮਝਦਿਆਂ ਹੋਇਆਂ ਉਹ ਸਾਈਕੋਲੋਜੀਕਲੀ ਸਟਰੋਂਗ ਹੋ ਜਾਣ ਵੀ ਕੁਛ ਨਹੀਂ ਹੈ, ਅਸੀਂ ਇਹਨੂੰ ਆਪੇ ਠੀਕ ਕਰ ਲੈਣਾ।
ਠੀਕ ਹੈ, ਮਤਲਬ ਤੁਸੀਂ ਫਿਰ ਠੀਕ ਕਰ ਦਿੰਦੇ ਹੋ ਆਪੇ?
ਮੈਂ ਤਾਂ ਕਹਿੰਦੀ ਉਹ ਆਪੇ ਹੀ ਠੀਕ ਕਰਨ ਸਰ।
ਅੱਛਾ ਜੀ ਜੀ।
ਜੀ, ਇਹੀ ਸੁਨੇਹਾ ਹੈ ਮੇਰਾ ਸਾਰਿਆਂ ਨੂੰ।
ਅੱਛਾ ਮੈਮ, ਇਸ ਤੋਂ ਪਹਿਲਾਂ ਕਿ ਅਸੀਂ ਵੀਡੀਓ ਦੇ ਅਸਲ ਮੁੱਦੇ ਵੱਲ ਵਧੀਏ, ਤੁਸੀਂ ਮੈਨੂੰ ਕਿਹਾ ਸੀ ਕਿ ਅੱਜ ਜਿਹੜੀ ਇਹ ਸਮੱਸਿਆ ਹੈਗੀ ਹੈ, ਦਿੱਕਤ ਹੈਗੀ ਹੈ, ਜਿਹੜੀ ਅਸੀਂ ਅੱਜ ਡਿਸਕਸ ਕਰਨ ਲੱਗੇ ਹਾਂ, ਇਹਦੀਆਂ ਜੜ੍ਹਾਂ ਕਿਵੇਂ ਵੱਧਦੀਆਂ ਨੇ, ਕਿਵੇਂ ਇਹਦਾ ਬੀਜ ਪੈਂਦਾ ਸਰੀਰ ਦੇ ਵਿੱਚ, ਫਿਰ ਉਹ ਬੂਟਾ ਬਣਦਾ, ਫਿਰ ਦਰਖਤ ਬਣਦਾ, ਫਿਰ ਆਖਿਰ ਨੂੰ ਜਾ ਕੇ ਉਹਦੇ ਜੜ੍ਹਾਂ ਸਾਰੇ ਸਰੀਰ ਦੇ ਵਿੱਚ ਫੈਲ ਜਾਂਦੀਆਂ ਨੇ। ਕਿਹੜੀ ਦਿੱਕਤ ਪਰੇਸ਼ਾਨੀ ਦੀ ਤੁਸੀਂ ਗੱਲ ਕਰ ਰਹੇ ਹੋ ਅੱਜ?
ਸਰ ਜਿਹੜੀ ਬੇਸਿਕ ਪ੍ਰੋਬਲਮ ਹੈ ਅੱਜ ਦੇ ਟਾਈਮ ਤੇ ਇਨਫਰਟੀਲਿਟੀ ਦੀ ਬੇਸਿਕ ਕਾਜ਼ ਜਿਹੜਾ ਆ ਬਾਂਝਪਨ ਜਿਹਨੂੰ ਆਪਾਂ ਕਹਿ ਦਈਏ, ਇਹਦਾ main reason sir menstruation cycle ਤੋਂ ਹੀ ਹੈ, ਪੀਰੀਅਡਸ ਤੋਂ ਹੀ ਹੈ।
ਬਾਂਝਪਨ। ਹੂੰ
ਹੁਣ ਆਪਾਂ ਨੂੰ ਪਤਾ ਜਿਵੇਂ ਬੱਚੀ ਨੂੰ 12-13 ਸਾਲ ਦੀ ਬੱਚੀ ਨੂੰ ਪੀਰੀਅਡ ਸਟਾਰਟ ਹੋਣੇ ਆ, ਮੇਰੇ ਕੋਲ ਪਿਛਲੇ ਦਿਨਾਂ 'ਚ ਮਦਰਸ ਦੀਆਂ ਪਹਿਲਾਂ ਹੀ ਕਾਲ ਆ ਗਈਆਂ ਕਿ ਮੈਮ, 5-6 ਕਾਲਸ ਆਈਆਂ ਸੀ ਮੇਰੇ ਕੋਲ ਜਿਹੜੀਆਂ ਕਹਿੰਦੀਆਂ ਕਿ ਮੈਮ ਵੀ ਮੇਰੀ ਬੱਚੀ ਨੂੰ ਪੀਰੀਅਡ ਆਏ ਨਹੀਂ ਹੈ, 14 ਸਾਲ ਦੀ ਹੋ ਗਈ। ਕੁਛ ਕਹਿੰਦੀਆਂ 12 ਸਾਲ ਦੀ ਹੈਗੀ ਹੈ ਮੈਮ, ਇੱਕ ਵਾਰੀ ਆਏ ਸੀਗੇ, ਉਸ ਤੋਂ ਬਾਅਦ ਆਏ ਨਹੀਂ, ਮਤਲਬ 1 ਮੰਥ ਆਏ ਹੈ ਫਿਰ ਆਏ ਨਹੀਂ, ਔਰ ਮਤਲਬ ਮਿਸ ਹੁੰਦੇ ਰਹਿੰਦੇ ਹੈਗੇ ਆ। ਤਾਂ ਸਰ ਉਹ ਇਹ ਪ੍ਰੋਬਲਮਸ ਕਹਿੰਦੀ ਮੈਮ ਇਹ ਕਿਉਂ ਹੋਈ ਹੈ, ਉਹ ਮੈਨੂੰ ਸਵਾਲ ਕਰਦੇ ਆ ਵੀ ਮੈਮ ਇਹ ਪ੍ਰੋਬਲਮਸ ਕਿਉਂ ਆ ਰਹੀ ਹੈਗੀ ਹੈ। ਤੇ ਪਰ ਇਹਦੀ ਜਿਹੜੀ ਸ਼ੁਰੂਆਤ ਹੈ ਨਾ ਸਰ, ਉਹ ਅਸੀਂ ਲਾਡਾਂ ਲਾਡਾਂ ਵਿੱਚ ਆਪਣੇ ਬੱਚਿਆਂ ਨੂੰ ਅਸੀਂ ਆਪ ਹੀ ਸ਼ੁਰੂਆਤ ਕੀਤੀ ਹੈ।
ਮਤਲਬ?
Sir, to be very frank, ਅੱਜ ਦੇ ਟਾਈਮ ਤੇ ਬੱਚੀ 12-13 ਸਾਲ ਦੀ ਹੈ, ਤੁਸੀਂ ਲਾਡ ਲਡਾਉਣਾ ਉਹਦੀ ਬੱਚੀ ਨੂੰ, ਬੱਚੀ ਨੇ ਤੁਹਾਡੇ ਕੋਲ ਕੀ ਮੰਗਣਾ ਹੈ? ਉਹਨੇ ਕਹਿਣਾ ਜੀ ਮੈਂ ਦੋ ਟਾਈਮ ਮੈਗੀ ਖਾਣੀ ਹੈ, ਉਹਨੇ ਕਹਿਣਾ ਮੈਂ ਕੁਰਕੁਰੇ ਖਾਣੇ ਹੈ, ਉਹਨੇ ਕਹਿਣਾ ਮੈਂ ਪੈਕਡ ਫੂਡ ਖਾਣਾ ਹੈ। ਤੁਸੀਂ ਬੜੇ ਚਾਅ ਦੇ ਨਾਲ, ਬੜੇ ਲਾਡਾਂ ਦੇ ਨਾਲ, ਉਹ ਜਿਵੇਂ 2.5-3 ਸਾਲ ਦੀ ਹੈਗੀ ਹੈ ਜੀ, ਮਾਮਿਆਂ ਦੇ ਗਿਆ ਬੱਚਾ, ਇੱਧਰ ਚਲਾ ਗਿਆ, ਦਾਦਕਿਆਂ ਦੇ ਚਲਾ ਗਿਆ, ਤੇ ਠੀਕ ਹੈ, ਕੀ ਲੈਣਾ ਮਾਮੇ ਨੇ, ਜਾ ਕੇ ਸ਼ਾਪ ਤੇ ਲੈ ਜਾਣਾ, ਸਾਰੇ ਪੈਕਡ ਫੂਡ ਉਸਨੂੰ ਦਵਾ ਦੇਣੇ ਆ, ਤਾਂ ਮੁੜ ਕੇ ਉਹਨੇ ਖਾਣਾ ਪੀਣਾ ਖਾਣਾ ਨਹੀਂ। ਇਹੀ ਚੀਜ਼ਾਂ ਹੋ ਰਹੀਆਂ ਨਾ, ਬੱਚਾ ਫਿਰ ਖਾਂਦਾ ਨਹੀਂ, ਕਹਿੰਦੇ ਜੀ ਇਹਦਾ ਢਿੱਡ ਭਰ ਲਿਆ, ਇਹਨੇ ਖਾਧਾ ਕੀ, ਇਹਨੇ ਕੁਰਕੁਰੇ ਲੇਜ਼ ਖਾ ਲਏ, ਇਹਨੇ ਮੈਗੀ ਖਾ ਲਈ। ਤਾਂ ਸਰ ਅਸੀਂ ਸ਼ੁਰੂਆਤ ਅਸੀਂ ਆਪ ਕਰ ਰਹੇ ਹਾਂ, ਆਪਣੇ ਬੱਚਿਆਂ ਨੂੰ ਬਿਮਾਰੀਆਂ ਲਈ ਸੱਦਾ ਲਾਡਾਂ ਦੇ ਵਿੱਚ ਅਸੀਂ ਇਨਡਾਇਰੈਕਟ ਆਪ ਦੇ ਰਹੇ ਹਾਂ।
ਨਹੀਂ ਮੈਮ, ਚਲੋ ਉਹ ਤਾਂ ਗੱਲ ਠੀਕ ਹੈ, ਪਰ ਬਿਮਾਰੀਆਂ ਨੂੰ ਸੱਦਾ ਕਿਵੇਂ ਜੀ? ਕੁਰਕੁਰਿਆਂ ਨਾਲ, ਲੇਜ਼ ਨਾਲ, ਬਿਸਕਿਟਸ ਨਾਲ, ਪੈਕਡ ਫੂਡ ਨਾਲ, ਉਹਦਾ ਸਾਡੀਆਂ ਬੱਚਿਆਂ ਦੀ ਬਿਮਾਰੀ ਨਾਲ ਕੀ ਕੰਸਰਨ ਹੈ ਜੀ?
ਸਰ ਦੇਖੋ, ਓਵਰੀਜ਼ ਨੇ ਜਿਹੜਾ ਫੰਕਸ਼ਨ ਕਰਨਾ ਹੈਗਾ, ਉਹ ਤੇ ਪਹਿਲਾਂ ਹੀ ਓਵਰੀ ਨੂੰ ਆਪਾਂ ਉਹਨਾਂ ਦੇ ਹਾਰਮੋਨਸ ਜਿਹੜੇ ਹੈਗੇ ਉਹ ਇੰਬੈਲੈਂਸ ਕਰ ਦਿੱਤੇ ਹੈ। ਬਾਕੀ ਜਿਹੜਾ ਤੁਸੀਂ ਇਹ ਸਵਾਲ ਕੀਤਾ ਹੈ ਨਾ ਸਰ, ਉਹ ਦਰਸ਼ਕਾਂ ਨੂੰ ਵੀ ਪਤਾ ਹੈ ਤੇ ਉਹ ਨੈੱਟ ਤੇ ਸਰਚ ਕਰਨ ਸਰ, ਕੁਰਕੁਰੇ, ਲੇਜ਼, ਮੈਗੀ, ਇਹਨਾਂ ਦੇ ਵਿੱਚ ਈਵਨ then ਮਾਈਕਰੋਸੈਲਸ ਮੀਨਸ ਇਹਨਾਂ ਦੇ ਵਿੱਚ ਵਾਰਮਸ ਵੀ ਹੁੰਦੇ ਹੈਗੇ। ਉਹ ਇਹਨੂੰ ਸਰਚ ਆਊਟ ਕਰਨ, ਇਹ ਕਿੰਨੇ ਜ਼ਿਆਦਾ ਖਤਰਨਾਕ ਹੈ ਬੱਚੇ ਵਾਸਤੇ। ਬੱਚੇ ਦੀ ਭੁੱਖ ਜਿਹੜੀ ਹੈ, ਐਪੀਟਾਈਟ, ਉਹ ਖਤਮ ਹੋ ਜਾਂਦੀ ਹੈਗੀ ਹੈ, ਉਹਨਾਂ ਦੇ ਲੀਵਰ ਦੀਆਂ ਪ੍ਰੋਬਲਮ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਪੀਰੀਅਡ ਜਿਹੜੇ ਹੈਗੇ ਉਹ ਆਉਂਦੇ ਹੀ ਨਹੀਂ ਹੈਗੇ। ਮੀਨ ਸ਼ੁਰੂਆਤ ਅਸੀਂ ਇੱਥੋਂ ਆਪ ਕਰ ਰਹੇ ਹਾਂ ਤੇ ਜੇ ਅਸੀਂ ਇਹਦਾ ਮੇਨ ਬੇਸਿਕ ਕਾਜ਼ ਦੱਸ ਦਈਏ।
ਤੇ ਫਿਰ ਐਂਡ ਕਿੱਥੇ ਹੁੰਦਾ ਜੀ?
ਸਰ ਇਹਦਾ ਐਂਡ ਜਿਹੜਾ ਹੁਣ ਹੈ ਉਹ ਨਾ ਕਹਿਣ ਵਾਲੀ ਗੱਲ ਆਪਾਂ ਕਹਿ ਦਈਏ, ਜੇ ਸ਼ੁਰੂਆਤ ਆਪਾਂ ਕਰ ਰਹੇ ਹਾਂ ਨਾ ਸਰ, ਇਹਦਾ ਐਂਡ ਜਿਹੜਾ ਹੈ ਉਹ ਇਨਫਰਟੀਲਿਟੀ ਤੇ ਬਾਂਝਪਣ ਤੇ ਹੋਣਾ ਹੀ ਹੈ, ਉੱਥੇ ਇਹਦਾ ਐਂਡ ਹੋ ਗਿਆ। ਸ਼ੁਰੂਆਤ ਅਸੀਂ ਕੀਤਾ।
ਓਹੋ, ਮਤਲਬ ਜਿਹੜਾ ਕੁਛ ਅਸੀਂ ਪਿਆਰ 'ਚ, ਲਾਡ 'ਚ, ਮੁਹੱਬਤ 'ਚ ਆਪਣੀਆਂ ਬੱਚਿਆਂ ਨੂੰ ਖੁਆਤਾ, ਪੈਕਡ ਫੂਡ ਖੁਆਤੇ, ਲੇਸ, ਕੁਰਕੁਰੇ, ਇੱਦਾਂ ਦੀਆਂ ਚੀਜ਼ਾਂ ਖੁਆਤੇ, ਤਾਂ ਉਹਦਾ ਐਂਡ ਜਾ ਕੇ ਬਾਂਝਪਣ ਤੇ ਹੁੰਦਾ ਜੀ।
ਇਹ ਤੇ ਸਰ ਮਦਰ ਨੇ ਆਪਣੀ ਬੱਚੀ ਲਈ ਕੌੜਾ ਸੱਚ ਹੈ, ਇਹ ਆਪ ਹੀ ਉਸਨੇ ਸੁਨੇਹਾ ਦਿੱਤਾ ਆ, ਕਿਉਂਕਿ ਉਸਨੇ ਖਵਾਇਆ ਹੀ ਉਹ ਕੁਛ ਹੈ ਤੇ ਆਉਣ ਵਾਲੇ ਟਾਈਮ ਤੇ ਇਨਫਰਟੀਲਿਟੀ ਦਾ ਸ਼ਿਕਾਰ ਤਾਂ ਉਸਨੇ ਹੋਣਾ ਹੀ ਹੋਣਾ, ਬਾਂਝਪਨ ਦਾ।
ਹੂੰ ਹੂੰ ਜੀ।
ਇਕੱਲਾ ਬਾਂਝਪਨ ਦਾ ਸ਼ਿਕਾਰ ਹੀ ਨਹੀਂ ਸਰ, ਇੱਥੋਂ ਤੱਕ ਦੇਖਿਆ ਕਿ ਜਦੋਂ ਤੱਕ ਬੱਚੀ 17-18 ਸਾਲ ਦੀ ਹੁੰਦੀ ਹੈ ਨਾ, ਉਸਦੇ ਜਾਂ ਤਾਂ ਪੀਰੀਅਡ ਉਸਨੂੰ ਮਹੀਨਾ ਆਏ ਫਿਰ ਆਉਂਦੇ ਨਹੀਂ, ਜਾਂ ਐਕਸੈਸ ਬਲੀਡਿੰਗ, ਜਾਂ ਉਸਨੂੰ PCOD ਦੀ ਪ੍ਰੋਬਲਮ। ਤਾਂ ਸਰ 10 ਹੈ ਨਾ ਅੱਜ ਦੇ ਟਾਈਮ ਤੇ, ਮੈਂ 10 ਚੋਂ 9 ਨਹੀਂ ਕਵਾਂਗੀ, 10 ਦੀਆਂ 10 ਹੀ ਕਵਾਂਗੀ। ਸਰ PCOD ਦੀ ਪ੍ਰੋਬਲਮ ਤਾਂ ਹਰ ਇੱਕ ਨੂੰ ਹੀ ਹੈ ਤੇ ਇਹ ਆਈ ਕਿੱਥੋਂ ਹੈਗੀ? ਉਹ ਇਹੀ ਗਲਤ ਖਾਣ ਪੀਣ ਕਰਕੇ, ਜਾਂ ਉਹਨਾਂ ਦਾ ਜਿਹੜਾ ਡਾਈਟ ਸਟਾਈਲ ਹੈਗਾ ਉਹ ਇੰਨਾ ਗਲਤ ਹੈਗਾ, ਔਰ ਉਹਨਾਂ ਦਾ ਜਿਹੜਾ ਲਾਈਫ ਸਟਾਈਲ ਹੈ ਉਹ ਸੈਡੈਂਟਰੀ ਲਾਈਫ ਸਟਾਈਲ। ਤੁਹਾਨੂੰ ਪਤਾ ਹੀ ਹੈ, ਬੱਚੇ 12-15 ਸਾਲ ਦੀ ਏਜ ਦੇ ਵਿੱਚ ਅੱਜ ਦੇ ਟਾਈਮ ਤੇ ਉਹ media, phone, laptop, social media ਤੇ ਬੈਠੇ ਰਹਿੰਦੇ ਆ, ਜੋ ਵੀ ਸਟੱਡੀ ਕਰਨੀ ਹੈ ਉਹ ਬੈਠੇ ਰਹਿੰਦੇ ਆ। ਉਹਨਾਂ ਦੀ ਐਕਸਰਸਾਈਜ਼ ਸਰ ਕੋਈ ਹੁੰਦੀ ਨਹੀਂ, ਖੇਚਲ ਹੁੰਦੀ ਨਹੀਂ। ਬੈਠਣ ਦੇ ਨਾਲ ਉਹ ਜਿੰਨਾ ਮੀਡੀਆ ਯੂਜ਼ ਕਰਨਗੇ, ਉਹਨਾਂ ਦਾ ਜਿਹੜਾ ਸਟ੍ਰੈਸ ਲੈਵਲ ਹੈ ਨਾ ਸਰ, ਕਿਉਂਕਿ ਸਟ੍ਰੈਸ ਲੈਵਲ ਭਾਵੇਂ ਸਟੱਡੀ ਨੂੰ ਲੈ ਕੇ ਲਗਾ ਲਓ, ਭਾਵੇਂ ਇਹ ਲਗਾ ਲਓ ਕਿ ਮੈਨੂੰ ਮੰਮਾ ਨੇ ਅੱਜ ਉਠਾ ਲਿਆ, ਵੀ ਘਰਦਿਆਂ ਨੇ ਉਠਾ ਲਿਆ, ਮੈਂ ਆਹ ਵੀਡੀਓ ਦੇਖਣੀ ਸੀ, ਮੀਨਸ ਉਹਨਾਂ ਦਾ ਜਿਹੜਾ ਦਿਮਾਗ ਹੈ ਸਰ ਉਹ ਐਬਨੋਰਮਲ ਹੋ ਜਾਂਦਾ ਹੈ।
ਠੀਕ ਹੈ।
ਐਬਨੋਰਮਲ ਹੋਣ ਕਰਕੇ ਇੱਕ ਸਰ ਕੋਰਟੀਸੋਲ ਹਾਰਮੋਨ ਹੈ ਜਿਹੜਾ ਬਿਲਕੁਲ ਡਿਸਟਰਬ ਹੋ ਜਾਂਦਾ।
ਔਰ
ਉਹ ਕੀ ਹੁੰਦਾ ਜੀ? ਕੋਰਟੀਸੋਲ ਕੀ ਕਰਦਾ?
ਸਰ, ਅਸੀਂ ਕਲੀਅਰ ਕਰਾਂਗੇ। ਅੱਜ ਮੈਂ ਇਹ ਚਾਰਟ ਹੀ ਦਿਖਾ ਕੇ ਕਲੀਅਰ ਕਰਾਂ ਤਾਂ ਜ਼ਿਆਦਾ ਬੈਟਰ I think ਹੋ ਜਾਏਗਾ। ਸਰ, ਕੋਰਟੀਸੋਲ ਹਾਰਮੋਨ ਜਿਹੜਾ ਹੈ, ਇਸ ਨੇ ਬ੍ਰੇਨ ਨੂੰ ਕੰਟਰੋਲ ਕਰਨਾ।
ਠੀਕ ਹੈ।
ਆਪਾਂ ਇਹ ਦਿਖਾ ਰਹੇ ਹਾਂ ਸਰ, ਕੋਰਟੀਸੋਲ ਹਾਰਮੋਨ, ਇਸ ਨੇ ਬ੍ਰੇਨ ਨੂੰ ਕੰਟਰੋਲ ਕਰਨਾ। ਅੱਛਾ, ਬ੍ਰੇਨ ਨੂੰ ਅਗਰ ਇਹ ਹਾਈ ਹੋ ਗਿਆ, ਭਾਵੇਂ ਇਹ ਲੋ ਹੋ ਗਿਆ, ਬ੍ਰੇਨ ਕੰਟਰੋਲ ਹੋ ਨਹੀਂ।
ਹਾਈ ਕਿਵੇਂ ਹੁੰਦਾ, ਲੋ ਕਿਵੇਂ ਹੁੰਦਾ? ਹੁਣ ਸਾਨੂੰ ਥੋੜੇ ਜਿਹੇ ਟਾਈਮ 'ਚ ਇਹ ਵੀ ਸਮਝਾ ਦਿਓ।
ਜੀ ਸਰ। ਸਰ, ਇਹ ਹਾਈ ਵੀ ਹੋ ਸਕਦਾ ਹੈ। ਦੇਖੋ, ਹਾਈ ਹੋਏਗਾ ਜਦੋਂ ਜ਼ਿਆਦਾ ਸਟ੍ਰੈਸ, ਸੈਡੈਂਟਰੀ ਲਾਈਫਸਟਾਈਲ, ਜ਼ਿਆਦਾ ਸੋਚਣਗੇ। ਮੰਨ ਲਓ ਉਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ, ਸਪੋਜ਼ ਇੱਕ ਮਹੀਨਾ ਪੀਰੀਅਡ ਆਏ, ਉਸ ਤੋਂ ਬਾਅਦ ਪੀਰੀਅਡ ਆਏ ਨਹੀਂ ਹੈਗੇ, ਫਿਰ ਉਹਨਾਂ ਦੇ ਮਦਰ ਨੇ ਉਹਨਾਂ ਨੂੰ ਪੁੱਛਣਾ ਵੀ ਇਦਾਂ ਕਰਕੇ ਆਹ ਪ੍ਰੋਬਲਮ ਹੈ, ਤੂੰ ਆਹ ਲੈ ਲਾ, ਉਹ ਲੈ ਲਾ। ਮਤਲਬ ਬੱਚਾ ਸੋਚਣ ਲੱਗ ਜਾਏਗਾ ਕਿ ਮੈਨੂੰ ਇਹ ਨਵੀਂ ਬਿਮਾਰੀ ਕਿਹੜੀ ਲੱਗ ਗਈ, ਕਿਉਂਕਿ ਬੱਚੇ ਨੂੰ ਤਾਂ ਨਹੀਂ ਨਾ ਪਤਾ ਉਸ ਟਾਈਮ ਤੇ ਵੀ ਇਹ ਬਿਮਾਰੀ ਮੈਨੂੰ ਕਿੱਥੋਂ ਤੱਕ ਲਿਜਾ ਸਕਦੀ ਹੈ, ਪਰ ਉਹਦੀ ਮਦਰ ਨੂੰ ਟੈਨਸ਼ਨ ਹੋ ਜਾਣੀ ਹੈਗੀ ਹੈ। ਉਹਨੇ ਜਿਵੇਂ ਡਿਸਕਸ ਕਰਨਾ ਤੇ ਉਹ ਇਸ ਤਰੀਕੇ ਉਹ ਐਕਸਟਰਾ ਸੋਚੇਗੀ, ਕਿਸੇ ਵੀ ਪਾਸੇ ਦਿਮਾਗ ਇੱਦਾਂ ਲਾਏਗੀ, ਤਾਂ ਉਹਦਾ ਜਿਹੜਾ ਹੈਗਾ ਇਹ ਕੋਰਟੀਸੋਲ ਲੈਵਲ ਉਹ ਹਾਈ ਹੋ ਜਾਏਗਾ। ਸਰ, ਲੋ ਹੋਣਾ ਉਹਦੇ ਜਿਹੜੇ ਅਸੀਂ ਡਿਸਕਸ ਕੀਤਾ ਨਾ ਹੁਣ, ਇਹ ਗਲਤ ਖਾਣ ਪੀਣ ਦੇ ਨਾਲ ਇਹ ਕੋਰਟੀਸੋਲ ਲੈਵਲ ਇਹ ਲੋ ਹੋ ਜਾਣਾ।
ਮਤਲਬ ਸਾਡੀ ਇਹ ਬੱਚਿਆਂ 'ਚ, ਖਾਸ ਕਰਕੇ ਲੇਡੀਜ਼ ਦੇ ਵਿੱਚ ਜਿਹੜਾ ਕੋਰਟੀਸੋਲ ਤੁਸੀਂ ਦੱਸ ਰਹੇ ਹੋ, ਇਹ ਬੈਲੈਂਸ ਹੋਣਾ ਜ਼ਰੂਰੀ ਹੈ।
ਇਹ ਬੈਲੈਂਸ ਹੋਣਾ ਜ਼ਰੂਰੀ ਹੈ।
ਫਾਇਦਾ ਕੀ ਹੁੰਦਾ ਜਿਸ ਔਰਤ ਦਾ ਬੈਲੈਂਸ ਰਹੇਗਾ?
ਸਰ, ਅਸੀਂ ਪਹਿਲਾਂ ਤੁਸੀਂ ਫਾਇਦੇ ਦੀ ਗੱਲ ਕੀਤੀ, ਅਸੀਂ ਪਹਿਲਾਂ ਇਹ ਦੇਖ ਲਈਏ ਕਿ ਇਹ ਜੋ ਲੇਡੀਜ਼ ਦਾ ਵੀ, ਅਸੀਂ ਬੱਚਿਆਂ ਦੀ ਗੱਲ ਕਰ ਲਈ, ਲੇਡੀਜ਼ ਦਾ ਕੋਰਟੀਸੋਲ ਲੈਵਲ ਜਿਹੜਾ ਉਹ ਬਹੁਤ ਹਾਈ ਹੋ ਜਾਂਦਾ। ਉਹ ਹਾਈ ਕਿਉਂ ਹੁੰਦਾ? ਸਰ, ਤੁਹਾਨੂੰ ਪਤਾ ਹੈ ਘਰ ਦੇ ਵਿੱਚ ਇਹੀ ਗੱਲਾਂ ਹੁੰਦੀਆਂ ਅੱਜ ਦੇ ਟਾਈਮ ਤੇ ਬਈ ਇਹ ਦਿੱਕਤ ਹੋ ਗਈ, ਸਾਲ ਹੋ ਗਿਆ, 2 ਸਾਲ ਹੋ ਗਿਆ, ਹਜੇ ਬੱਚਾ ਕਨਸੀਵ ਨਹੀਂ ਹੋਇਆ। ਉਹ ਟੈਨਸ਼ਨ ਲੈ ਲੈਂਦੀਆਂ, ਓਵਰ ਥਿੰਕਿੰਗ ਕਰਦੀਆਂ, ਸੋਚਦੀਆਂ ਰਹਿੰਦੀਆਂ। ਸੋਚਣ ਦੇ ਨਾਲ ਸਰ ਉਹਨਾਂ ਦਾ ਜਿਹੜਾ PCOD ਹੈ, ਕੋਰਟੀਸੋਲ ਲੈਵਲ ਹੈ, ਉਹ ਇਨਕਰੀਜ਼ ਹੋ ਜਾਂਦਾ ਹੈ PCOD ਹੋਣ ਕਰਕੇ। ਜੇ ਸਰ ਆਪਾਂ ਗੱਲ ਇੱਕ ਵਾਰੀ ਕੋਰਟੀਸੋਲ ਤੇ ਕਰਦੇ ਹਾਂ, ਜੇ ਕੋਰਟੀਸੋਲ ਲੈਵਲ ਉਹਨਾਂ ਦਾ ਇਨਕਰੀਜ਼ ਹੋ ਗਿਆ ਲੇਡੀਜ਼ ਦਾ, ਤੁਸੀਂ ਦੇਖਿਆ ਹੋਣਾ ਸਰ, ਇਹ ਲੈਵਲ ਇਨਕਰੀਜ਼ ਹੋਣ ਦੇ ਨਾਲ ਉਹਨਾਂ ਦਾ ਜਿਹੜਾ ਹਾਈਪਰਥਾਇਰਾਇਡਿਜ਼ਮ ਹੈ ਉਹ ਵੀ ਇਨਕਰੀਜ਼ ਹੋਏਗਾ ਔਰ ਹਾਈਪਰਗਲਾਈਸੀਮੀਆ ਜਿਹੜਾ ਹੈ ਉਹ ਵੀ ਇਨਕਰੀਜ਼ ਹੋ ਰਿਹਾ। ਤੁਸੀਂ ਦੇਖਿਆ ਹੋਣਾ ਜੀ ਸਰ, ਬਲੱਡ ਸ਼ੂਗਰ, ਉਹ ਵੀ ਟਾਈਪ 2 ਡਾਇਬਟੀਜ਼ ਉਹਨਾਂ ਨੂੰ ਹੋ ਜਾਣੀ ਹੈ, ਕਿਉਂਕਿ ਕੋਰਟੀਸੋਲ ਲੈਵਲ ਇੰਨਾ ਖਤਰਨਾਕ ਹੈ, ਇਸ ਨੂੰ ਬੈਲੈਂਸ ਕਰਨਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਮਤਲਬ ਸ਼ੂਗਰ ਵੱਜੇਗੀ।
ਇਹ ਆਪਾਂ ਦੇਖਿਆ ਸਰ, ਰਿਪੋਰਟ ਜਿੰਨੀਆਂ ਵੀ ਮੇਰੇ ਕੋਲ ਆਉਂਦੀਆਂ, ਜੋ ਵੀ ਦਰਸ਼ਕ ਮੈਨੂੰ ਸੁਣ ਰਹੇ ਹੈ ਉਹ ਵੀ ਇਹ ਗੌਰ ਕਰਨ, ਜਦੋਂ ਉਹਨਾਂ ਦੀ ਅਲਟਰਾਸਾਊਂਡ ਹੁੰਦੀ ਹੈ, ਉਹ ਅਲਟਰਾਸਾਊਂਡ ਦੇ ਵਿੱਚ ਅਗਰ PCOD ਆਇਆ ਹੈ ਤਾਂ ਨਾਲ ਜ਼ਰੂਰ ਲਿਖਿਆ ਆਉਂਦਾ ਹੈਗਾ ਕਿਤੇ ਨਾ ਕਿਤੇ ਜਾਂ ਤਾਂ ਕਿਡਨੀ ਸਟੋਨ, ਕਿਉਂਕਿ ਉਹਨਾਂ ਨੂੰ ਜਿਹੜੀ ਐਡਰੀਨਲ ਗਲੈਂਡ ਹੈਗੀ ਹੈ ਉਹ ਐਬਨੋਰਮਲ ਹੋ ਜਾਂਦੀ ਹੈ, ਇਹ ਕਿਡਨੀ ਦੇ ਉੱਪਰ ਹੁੰਦੀ ਹੈਗੀ ਹੈ। ਜਾਂ ਤਾਂ ਐਡਰੀਨਲ ਗਲੈਂਡ ਉਹਨਾਂ ਦੀ ਡਿਸਟਰਬ ਹੋ ਜਾਏਗੀ ਤੇ ਜਾਂ ਉਹਨਾਂ ਦੀ ਕਿਡਨੀ ਸਟੋਨ ਆ ਜਾਏਗਾ। ਇੱਥੋਂ ਤੱਕ ਦੇਖਿਆ ਸਰ, ਇਹ ਜਿਹੜਾ ਹਾਰਮੋਨ ਹੈ ਕੋਰਟੀਸੋਲ, ਇਹਦੇ ਡਿਸਟਰਬ ਹੋਣ ਨਾਲ ਉਹਨਾਂ ਨੂੰ ਗੋਲ ਬਲੈਡਰ ਦੀ ਪ੍ਰੋਬਲਮ ਵੀ ਨਾਲ ਹੀ ਆਉਂਦੀ ਹੈ।
ਇੰਨੀ ਸਾਰੀ ਪ੍ਰੋਬਲਮ ਸਿਰਫ ਸੋਚਣ ਨਾਲ, ਇਹ ਕਿਵੇਂ ਪੋਸੀਬਲ ਹੈ ਮੈਮ? ਸੋਚਣ ਨਾਲ ਕਿਵੇਂ ਪੋਸੀਬਲ ਹੈ ਜੀ? ਵੀ ਅਸੀਂ ਸੋਚਿਆ, ਥੋੜੀ ਜਿਹੀ ਟੈਨਸ਼ਨ ਲਈ ਸਾਡੇ ਪੱਥਰੀਆਂ ਬਣ ਗਈਆਂ, ਗੁਰਦੇ 'ਚ ਪੱਥਰੀਆਂ ਬਣ ਗਈਆਂ, ਪਿੱਤੇ 'ਚ ਪੱਥਰੀਆਂ ਬਣ ਗਈਆਂ, ਸਾਡਾ ਪੇਟ ਖਰਾਬ ਰਹਿਣ ਲੱਗ ਗਿਆ। ਤੁਸੀਂ ਮਤਲਬ ਇਹ ਗੱਲ ਕਹਿ ਰਹੇ ਵੀ ਜੇ ਜ਼ਿਆਦਾ ਸੋਚੇਗਾ ਜਿਹੜਾ ਸਾਡੀ ਭੈਣ ਜ਼ਿਆਦਾ ਸੋਚੇਗੀ, ਇਹ ਚੀਜ਼ ਹੋਏਗੀ ਉਹਦੇ ਨਾਲ।
ਉਹ ਕਿਵੇਂ ਜੀ?
ਸਰ, ਜਿਹੜਾ ਸਾਡਾ ਮੇਨ ਹੈ ਨਾ, ਅੱਜ ਅਸੀਂ ਮੇਨ ਟੌਪਿਕ ਜਿਹੜਾ ਲਿਆ ਹੈ, ਉਹ ਅਸੀਂ ਲਿਆ ਹੀ ਸਰ ਸਟ੍ਰੈਸ ਲੈਵਲ ਤੇ ਹੈ, ਕਿਉਂਕਿ ਸਟ੍ਰੈਸ ਲੈਵਲ ਤਾਂ ਹੋਏਗਾ ਹੀ ਹੋਏਗਾ। ਹੁਣ ਸਰ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨੀ ਹੈਗੀ ਆ। ਇਹ ਹੁਣ ਆਪਾਂ ਜਿਵੇਂ ਕਿ ਦੋ ਹੈਂਡਸ ਰੱਖ ਲਈਏ ਸਰ। ਇੱਕ ਤਾਂ ਮੰਨ ਲਓ ਆਪਣਾ ਖੁਦ ਦਾ ਹੈਂਡ ਹੈ, ਇਹਨੂੰ ਆਪਾਂ ਰਬੜ ਹੈਂਡ ਇਲਿਊਜ਼ਨ ਕਹਿ ਦਿੰਦੇ ਆ। ਸਰ, ਇਲਿਊਜ਼ਨਸ ਕਈ ਵਾਰੀ ਸਾਨੂੰ ਹੁੰਦਾ ਨਾ ਕਿ ਬੈਠਿਆਂ ਬੈਠਿਆਂ ਆਪਾਂ ਨੂੰ ਲੱਗਦਾ ਹੈ ਕਿ ਉਹ ਨੈਗੇਟਿਵ ਚੀਜ਼ ਹੋਈ ਨਹੀਂ ਹੁੰਦੀ, ਪਰ ਅਸੀਂ ਸੋਚ ਰਹੇ ਹਾਂ ਤਾਂ ਲੱਗਦਾ ਵੀ ਨੈਗੇਟਿਵ ਹੋ ਹੀ ਗਿਆ। ਛੋਟੀ ਜਿਹੀ ਗੱਲ ਹੈ ਸਰ, ਸਮ ਟਾਈਮ ਘਰ ਦੇ ਵਿੱਚ।
ਮਤਲਬ ਇਹ ਐਕਸਪੈਰੀਮੈਂਟ ਜਿਹੜਾ ਰਬੜ ਹੈਂਡ ਇਲਿਊਜ਼ਨ ਵਾਲਾ ਤੁਸੀਂ ਕਹਿ ਰਹੇ ਹੋ, ਇਹ ਅਸੀਂ ਦੇਖ ਸਕਦੇ ਹਾਂ ਕਿਤੇ, ਦੇਖ ਸਕਦੇ ਹਾਂ?
ਹਾਂ ਸਰ, ਇਹ ਐਕਸਪੈਰੀਮੈਂਟ ਇਹ ਨੈਟ ਤੇ ਸਰਚ ਕਰ ਲੈਣ, ਨੈਟ ਤੇ ਵੀ ਇਹਨਾਂ ਦੇ ਬਹੁਤ ਸਾਰੇ ਐਗਜ਼ਾਮਪਲਸ ਮਿਲ ਜਾਣਗੇ, ਨਹੀਂ ਤਾਂ ਮੈਂ ਲਾਈਵ ਕਲੀਅਰ ਕਰ ਦਿੰਨੀ ਆ। ਸਰ, ਮੰਨ ਲਓ ਇਹ ਮੇਰੇ ਦੋ ਹੈਂਡ ਹੈਗੇ ਹੈ। ਇਹ ਵਾਲਾ ਹੈਂਡ ਜਿਹੜਾ ਮੇਰਾ, ਇਹ ਅਸਲੀ ਹੈਂਡ ਨਹੀਂ ਹੈਗਾ।
ਠੀਕ ਹੈ।
ਠੀਕ ਹੈ, ਇਹ ਮੇਰਾ ਆਰਟੀਫੀਸ਼ੀਅਲ ਹੈਂਡ ਮੈਂ ਰੱਖਿਆ ਹੋਇਆ, ਇਹ ਮੇਰਾ ਆਪਣਾ ਹੈਂਡ ਹੈ। ਜਿਹੜਾ ਮੇਰਾ ਲੈਫਟ ਹੈਂਡ ਹੈ, ਇਹ ਮੇਰਾ ਆਪਣਾ ਹੈਂਡ ਹੈ। ਠੀਕ ਹੈ ਜੀ। ਮੀਨਸ ਹੁਣ ਤੁਸੀਂ ਕਿਤੇ ਪਿੰਚ ਕਰੋਗੇ ਸਰ, ਕਿਉਂਕਿ ਮੈਂ ਫੀਲ ਕਰ ਰਹੀ ਹਾਂ ਨਾ, ਇਹ ਤਾਂ ਮੈਂ ਆਰਟੀਫੀਸ਼ੀਅਲ ਹੈਂਡ ਰੱਖਿਆ ਹੈਗਾ, ਇਹ ਮੇਰਾ ਆਪਣਾ ਹੈਂਡ ਹੈ। ਹੁਣ ਮੈਂ ਆਪ ਹੀ ਮੰਨ ਲਓ ਇਸ ਤੇ ਪੈਨ ਮਾਰਾਂਗੀ, ਕਿਉਂਕਿ ਮੈਂ ਫੀਲ ਤਾਂ ਕਰ ਰਹੀ ਹਾਂ ਨਾ, ਮੈਂ ਫੀਲ ਕਰ ਰਹੀ ਹਾਂ। ਮੰਨ ਲਓ ਇਹ ਮੇਰਾ ਆਰਟੀਫੀਸ਼ੀਅਲ ਹੈਂਡ ਹੈ ਸਰ, ਇਸ ਨੂੰ ਤੁਸੀਂ ਇੱਕ ਵਾਰੀ, ਦੋ ਵਾਰੀ ਇਹਦੇ ਤੇ ਮੰਨ ਲਓ ਮਾਰੋਗੇ ਨਾ, ਕਿਉਂਕਿ ਤੁਹਾਡਾ ਦਿਮਾਗ 'ਚ ਸਟ੍ਰੈਸ ਜਿਹੜੀ ਹੈਗੀ ਉਹ ਬਣੀ ਪਈ ਹੈ ਵੀ ਮੇਰੇ ਹੱਥ ਤੇ ਇੱਥੇ ਕਿਸੇ ਨੇ ਮਾਰ ਨਾ ਦੇਵੇ ਕੋਈ, ਹਨਾ। ਪਰ ਜਦੋਂ ਇੱਥੇ ਵੱਜੇਗੀ, ਦਿਮਾਗ ਤਾਂ ਆਪਾਂ ਸੋਚ ਰਹੇ ਹਾਂ ਨਾ, ਆਪਾਂ ਇਲਿਊਜ਼ਨਸ ਲੈ ਕੇ ਚੱਲ ਰਹੇ ਹਾਂ। ਜੇ ਤੁਸੀਂ ਇਸ ਹੱਥ ਤੇ ਕਿਸੇ ਨੇ ਤੁਹਾਡੇ ਪ੍ਰਿਕ ਕੀਤਾ, ਤੁਸੀਂ ਚੀਕ ਮਾਰਨੀ ਹੈ ਸਰ, ਬਰਾਬਰ ਜਿਹੜਾ ਆਰਟੀਫੀਸ਼ੀਅਲ ਹੈਂਡ ਹੈ ਨਾ, ਉਹਦੇ ਤੇ ਤੁਸੀਂ ਮੰਨ ਲਓ ਪ੍ਰਿਕ ਕਰ ਰਹੇ ਹੋ ਤਾਂ ਚੀਕ ਆਹ ਕਰਕੇ ਉੱਥੇ ਹੀ ਵੱਜ ਜਾਣੀ ਹੈ।
ਅੱਛਾ, ਮਤਲਬ ਇੰਨਾ ਬੜਾ ਦਿਮਾਗ ਦਾ ਕੰਮ ਹੈ ਸਾਡਾ।
ਤੁਸੀਂ ਹੁਣੇ ਸਰ ਬੜਾ ਵੱਡਾ ਸਵਾਲ ਕੀਤਾ ਸੀ ਮੈਨੂੰ ਕਿ ਮੈਮ, ਸਟ੍ਰੈਸ ਲੈਵਲ ਦਾ ਇੰਨੀਆਂ ਪ੍ਰੋਬਲਮਸ ਦੇ ਨਾਲ ਕੀ ਰਿਲੇਸ਼ਨ ਹੈ? ਸਰ, ਇਹਦਾ 101% ਰਿਲੇਸ਼ਨ ਹੈ।
ਓਕੇ।
ਐਸੇ ਤਰੀਕੇ ਇਹ ਐਕਸਪੈਰੀਮੈਂਟ ਹੁਣ ਜਿਹੜੇ ਸੁਣ ਰਹੇ, ਜਿਨ੍ਹਾਂ ਨੇ ਦੇਖਿਆ, ਉਹ ਵਾਕਈ ਫੀਲ ਕਰਦੇ ਹੋਣਗੇ ਕਿ ਸਾਡੇ ਮਾਹੌਲ ਦੇ ਵਿੱਚ ਉਹ ਚੀਜ਼ ਨੈਗੇਟਿਵ ਹੋਈ ਨਹੀਂ ਹੁੰਦੀ, ਪਰ ਅਸੀਂ ਓਵਰਥਿੰਕ ਕਰ ਰਹੇ ਹੁੰਦੇ ਆ, ਨੈਗੇਟਿਵ ਸੋਚ ਰਹੇ ਹੁੰਦੇ ਆ।
ਓਕੇ। ਹੂੰ ਹੂੰ ਹੂੰ।
ਸਰ, ਇੱਥੋਂ ਤੱਕ ਕਿ ਜੇ ਨਾਰਮਲ PCOD ਆਇਆ ਨਾ ਪਹਿਲੇ ਮਹੀਨੇ, 3 ਮਹੀਨਿਆਂ ਬਾਅਦ ਸੋਚ ਸੋਚ ਕੇ, ਸੋਚ ਸੋਚ ਕੇ ਉਹਨਾਂ ਨੇ ਇੰਨੀ ਰਿਪੋਰਟ ਆਪਣੀ ਡਿਸਟਰਬ ਕਰ ਲਈ ਹੁੰਦੀ ਹੈਗੀ ਹੈ ਕਿ ਉਹਨਾਂ ਦਾ ਜਿਹੜਾ PCOD ਹੈ ਉਹ ਜਾਂ ਤਾਂ ਫਾਈਬਰੋਇਡ ਬਣ ਜਾਏਗਾ ਜਾਂ ਉਹ ਓਵਰੀ ਸਿਸਟ ਬਣ ਜਾਂਦੀ ਹੈ, ਇੱਥੋਂ ਤੱਕ ਕਿ ਉਹਨਾਂ ਨੂੰ ਥਾਇਰਾਇਡ ਦੀ ਮੈਡੀਸਨ ਤੱਕ ਲੱਗ ਜਾਂਦੀ ਹੈਗੀ ਹੈ।
ਓਕੇ। ਤੇ ਫਿਰ ਮੈਮ, ਮਤਲਬ ਜਦੋਂ ਇਹ ਚੀਜ਼ਾਂ ਚੋਂ ਅਸੀਂ ਹੁੰਨੇ ਆ, ਬਹੁਤ ਵਾਰ ਹੁੰਦਾ ਹੈ ਕਿ ਬੜੀ ਦੇਰ ਹੋ ਜਾਂਦੀ ਹੈ ਜੀ ਜਦੋਂ ਤੱਕ ਅਸੀਂ ਕਿਸੇ ਕਦਮ ਨੂੰ ਪੁੱਟਦੇ ਹਾਂ ਜਾਂ ਸਾਨੂੰ ਸਮਝ ਆਉਂਦੀ ਹੈ ਜਾਂ ਟੈਸਟਾਂ ਵਗੈਰਾ ਤੋਂ ਕੋਈ ਚੀਜ਼ ਨਿਕਲ ਕੇ ਆਉਂਦੀ ਹੈ। ਚਲੋ ਤੁਸੀਂ ਤਾਂ ਇੱਥੇ ਫਟਾਫਟ ਫੜ ਲੈਂਦੇ ਹੋ ਕੋਈ ਪ੍ਰੋਬਲਮ ਜਿਹੜੀ ਹੈਗੀ ਹੈ, ਬਤੌਰ ਔਰਤ ਜਿਹੜੀ ਚੀਜ਼ ਤੁਸੀਂ ਸਮਝਦੇ ਹੋ ਉਹਨਾਂ ਨੂੰ, ਪਰ ਬਹੁਤ ਵਾਰ ਹੁੰਦਾ ਸਾਡੀਆਂ ਭੈਣਾਂ ਨੂੰ ਸਮਝ ਨਹੀਂ ਲੱਗਦੀ। ਉਹ ਕਹਿੰਦੇ ਸਾਡੇ ਸਾਰੇ ਪ੍ਰੋਬਲਮ, ਸਾਡੀ ਸਭ ਕੁਝ ਠੀਕ ਹੈ, ਸਾਡੇ ਟੈਸਟ ਸਾਰੇ ਠੀਕ ਨੇ, ਅਸੀਂ ਵੱਡੇ ਵੱਡੇ ਹਸਪਤਾਲਾਂ 'ਚ ਜਾਏ, ਪਰ ਡਾਕਟਰ ਕਹਿੰਦੇ ਨਹੀਂ, ਸਮਝ ਨਹੀਂ ਲੱਗਦਾ, ਕਨਸੀਵ ਹੋਣਾ ਚਾਹੀਦਾ, ਕਨਸੀਵ ਨਹੀਂ ਹੁੰਦਾ। ਫਿਰ ਉੱਥੇ ਇਹ ਸਾਰੀ ਚੀਜ਼ ਮਤਲਬ ਮਾਇਨੇ ਰੱਖਦੀ ਹੈ।
ਸਰ, ਮੈਂ ਨਾ ਇੱਕ ਆਪਣੀ ਵੀਡੀਓ ਦੇ ਵਿੱਚ ਇੱਕ ਚੀਜ਼ ਕਲੀਅਰ ਕੀਤੀ ਸੀ, ਸ਼ਾਇਦ ਤੁਹਾਨੂੰ ਯਾਦ ਹੋਣਾ ਸਰ। ਮੈਂ ਕਿਹਾ ਸੀਗਾ ਕਿ ਜਦੋਂ ਫਸਟ ਡਿਲੀਵਰੀ ਹੁੰਦੀ ਆ ਤਾਂ ਕਪਲ ਉਹ ਸੋਚ ਕੇ ਰਿਲੇਸ਼ਨ 'ਚ ਨਹੀਂ ਆਉਂਦੇ ਕਿ ਅਸੀਂ ਬੱਚਾ ਲੈਣਾ, ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਪਹਿਲਾ ਬੱਚਾ ਉਹਨਾਂ ਦਾ ਬੜਾ ਸੌਖਾ ਕਨਸੀਵ ਹੋ ਜਾਂਦਾ। ਹੁਣ ਅਸੀਂ ਗੱਲ ਕੀਤੀ ਸਟ੍ਰੈਸ ਲੈਵਲ ਦੀ। ਅੱਜ ਮੇਰਾ ਮੇਨ ਜਿਹੜਾ ਟੌਪਿਕ ਹੈ ਉਹ ਕੋਰਟੀਸੋਲ ਹਾਰਮੋਨ ਤੇ ਹੀ ਹੈ, ਕਿਉਂਕਿ ਉਹ ਸੋਚ ਕੇ ਨਹੀਂ ਚੱਲਦੇ ਸਰ।
ਠੀਕ ਹੈ। ਹੂੰ
ਫੰਕਸ਼ਨ ਹੈ ਨਾ, ਕਿਉਂਕਿ ਮੇਲ ਦੀ ਬਾਡੀ ਤੇ ਫੀਮੇਲ ਦੀ ਬਾਡੀ ਜਿਹੜੀ ਨੈਚੁਰਲ ਵਰਕ ਕਰਨਾ, ਉਹ ਆਪਣੇ ਨੈਚੁਰਲ ਵਰਕ 'ਚ ਆਉਂਦੇ ਹੈਗੇ। ਉਹਨਾਂ ਦੀ ਪਿਚੂਟਰੀ ਗਲੈਂਡ ਜਿਹੜੀ ਨੈਚੁਰਲ ਚੱਲ ਰਹੀ ਹੈ, ਨਾ ਕਿ ਉਹਨਾਂ ਦੇ ਚਲਾਉਣ ਦੇ ਨਾਲ ਚੱਲ ਰਹੀ ਹੈਗੀ ਹੈ।
ਹੂੰ ਓਕੇ।
ਤੇ ਉਹੀ ਕਾਰਨ ਹੈ ਕਿ ਫਸਟ ਕੇਸ ਉਹਨਾਂ ਦਾ ਜਿਹੜਾ ਪੋਜ਼ਿਟਿਵ ਹੋ ਜਾਂਦਾ, ਤੇ ਸਾਡੇ ਕੋਲ ਬੜੇ ਕੇਸ ਆਉਂਦੇ ਕਿ ਮੈਡਮ, ਪਹਿਲਾ ਬੱਚਾ ਤਾਂ ਨਾਰਮਲੀ ਕਨਸੀਵ ਹੋ ਗਿਆ ਸੀਗਾ, ਹੁਣ ਸਾਨੂੰ 10 ਸਾਲ ਦੀ ਸਾਡੀ ਡਾਟਰ ਹੋ ਗਈ ਹੈ, ਉਦੋਂ ਬਾਅਦ ਸਾਨੂੰ ਕਨਸੀਵ ਹੀ ਨਹੀਂ ਹੋ ਰਿਹਾ। ਕਿਉਂ?
ਜੀ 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 ਜੀ।
ਉਹ ਸੋਚ ਕੇ ਚੱਲਦੇ ਆ ਨਾ ਕਿ ਹੁਣ ਅਸੀਂ ਰਿਲੇਸ਼ਨ 'ਚ ਇਸ ਤਰੀਕੇ ਆਉਣਾ।
ਓਕੇ। ਜੀ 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 ਜੀ। ਤੇ ਫਿਰ ਇਹਦਾ ਹੱਲ ਕੀ ਹੈ ਮੈਮ? ਸਾਨੂੰ ਤਾਂ ਹੁਣ ਹੱਲ ਵੀ ਦੱਸੋ। ਤੁਸੀਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਦੱਸਤੀਆਂ, ਸਮਝਾਤੀਆਂ। ਪਿਛਲੀ ਵੀਡੀਓ 'ਚ ਵੀ ਤੁਸੀਂ ਬਹੁਤ ਸਾਡੀਆਂ ਭੈਣਾਂ ਦੇ ਫੋਨ ਕਾਲਸ ਵੀ ਆਏ ਨੇ, ਤੁਹਾਨੂੰ ਵੀ ਆਏ ਨੇ, ਮੈਨੂੰ ਵੀ ਧੰਨਵਾਦ ਦੇ ਫੋਨ ਆਏ ਨੇ ਸਾਡੀਆਂ ਭੈਣਾਂ ਦੇ। ਤੇ ਫਿਰ ਇਹਦਾ ਹੱਲ ਕੀ ਹੈ ਜੀ? ਹੁਣ ਤੁਸੀਂ ਇਹ ਦੇਖੋ, ਮੈਡਮ ਨੇ ਇੱਥੇ ਅੱਜ ਹਰਮੀਤ ਜੀ ਨੇ ਇਹ ਬੀਜ ਹੈਗੇ ਨੇ, ਇਹ ਤਾਂ ਅਜਵਾਇਨ ਸਮਝ ਆ ਰਹੀ ਹੈ ਤੇ ਇਹ ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹ ਪੁਰਾਣਾ ਗੁੜ ਹੈਗਾ। ਮੈਨੂੰ ਲੱਗਦਾ ਮੈਮ ਠੀਕ ਪਛਾਣਿਆ, ਪੁਰਾਣਾ ਗੁੜ ਹੀ ਹੈ ਨਾ?
ਸਰ, ਇਹ ਪੁਰਾਣਾ ਗੁੜ ਹੀ ਹੈ, ਪਰ ਜਿਸ ਤਰ੍ਹਾਂ ਦਾ ਮੈਂ ਦਿਖਾ ਰਹੀ ਹਾਂ ਨਾ, ਬਿਲਕੁਲ ਕਾਲਾ ਹੋਇਆ ਗੁੜ ਹੈ।
ਹਾਂਜੀ।
ਤੇ ਜੇ ਦਰਸ਼ਕਾਂ ਨੂੰ ਇਸ ਤੋਂ ਵੀ ਪੁਰਾਣਾ ਗੁੜ ਮਿਲ ਜਾਏ ਨਾ, ਸੋਨੇ ਤੇ ਸੁਹਾਗਾ।
ਕਿੰਨੇ ਸਾਲ ਪੁਰਾਣਾ ਜੀ?
ਸਰ, ਐਟਲੀਸਟ ਉਹਨਾਂ ਨੂੰ 3 ਤੋਂ 5 ਸਾਲ ਪੁਰਾਣਾ ਜੇ ਗੁੜ ਪਿਆ ਮਿਲ ਜਾਏ ਨਾ, ਇਹ ਤਾਂ ਹਜੇ ਗੁੜ ਜਿਹੜਾ ਆ, ਮਤਲਬ ਮੈਂ ਚਾਹੁੰਦੀ ਆ ਕਿ ਇਸ ਤੋਂ ਵੀ ਪੁਰਾਣਾ ਗੁੜ ਪਿਆ ਹੋਇਆ ਹੋਏਗਾ ਨਾ।
ਹਾਂਜੀ। ਕੀ ਕਰੇਗਾ ਜੀ ਪੁਰਾਣਾ ਗੁੜ?
ਸਰ, ਇਹ ਗੁੜ ਨੇ ਜਿਹੜਾ ਆ, ਦੇਖੋ, ਗੁੜ ਦੇ ਇਹਨੇ ਪੀਰੀਅਡਸ ਬਹੁਤ ਛੇਤੀ ਲਿਆਣੇ ਹੁੰਦੇ ਹੈਗੇ ਆ, ਨੋ ਡਾਊਟ ਕਿਸੇ ਵੀ ਚੀਜ਼ ਦੇ ਵਿੱਚ।
ਠੀਕ ਹੈ।
ਉਹ ਮੈਂ ਪਿਛਲੀ ਵਾਰੀ ਵੀ ਦੱਸਿਆ ਸੀ ਤੇ ਮੈਂ ਇਸ ਵੀ ਸ਼ਾਰਟਲੀ ਦੱਸ ਰਹੀ ਹਾਂ। ਅਗਰ ਅਸੀਂ ਇਹਦੇ ਸੋਲਿਊਸ਼ਨ ਵੱਲ ਜਾਈਏ, ਸਭ ਤੋਂ ਪਹਿਲਾਂ ਉਹਨਾਂ ਨੇ ਵਾਈਟ ਨੂੰ ਅਵੋਇਡ ਕਰਨਾ ਹੈ ਤੇ go green, avoid white and go green means ਕਹਿਣ ਦਾ ਕਿ ਵਾਈਟ ਚੀਜ਼ਾਂ, ਲਾਈਕ ਹੁਣ ਅਸੀਂ ਸ਼ੂਗਰ ਦੀ ਗੱਲ ਕੀਤੀ ਸੀ, ਉਹਨੇ ਅਸੀਂ ਗੁੜ ਦੀ ਗੱਲ ਕੀਤੀ, ਉਹਨਾਂ ਨੇ ਮਿੱਠਾ ਨਹੀਂ ਲੈਣਾ, ਚੀਨੀ ਨਹੀਂ ਲੈਣੀ, ਨਮਕ ਉਹਨਾਂ ਨੇ ਬੈਲੈਂਸ ਲੈਣਾ, ਨਮਕ ਨਾ ਹੀ ਖਾਣ, ਥੋੜਾ ਖਾ ਲੈਣ। ਉਹਨਾਂ ਨੇ ਰਾਈਸ ਨਹੀਂ ਲੈਣੇ, ਇਦਾਂ ਦੀ ਜਿਹੜੀ ਵੀ ਚੀਜ਼ਾਂ ਵਾਈਟ ਹੈ ਸਰ, ਉਹ ਅਵੋਇਡ ਕਰਨ। ਗੋ ਗ੍ਰੀਨ ਮੀਨਸ ਪ੍ਰੋਸਪਰਸ। ਉਹਨਾਂ ਨੇ ਆਪਣੀ ਓਵਰੀ ਨੂੰ, ਆਪਣੇ ਰੀਪਰੋਡਕਟਿਵ ਸਿਸਟਮ ਨੂੰ ਖੁਸ਼ਹਾਲ ਕਰਨਾ ਹੈ ਨਾ ਸਰ।
ਠੀਕ ਹੈ।
ਖੁਸ਼ਹਾਲ ਕਰਨ ਵਾਸਤੇ ਸਭ ਤੋਂ ਪਹਿਲੇ ਕੰਮ ਤਾਂ ਸਟ੍ਰੈਸ ਫ੍ਰੀ, ਔਰ ਸੈਕਿੰਡ ਕੰਮ, ਸਟ੍ਰੈਸ ਫ੍ਰੀ ਹੋਏਗਾ ਤਾਂ ਉਹਨਾਂ ਦਾ ਐਸਟ੍ਰੋਜਨ ਲੈਵਲ ਹੈਗਾ ਉਹ ਵੀ ਅਗਰ ਲੋ ਹੈ ਤਾਂ ਉਹ ਇਨਕਰੀਜ਼ ਹੋ ਜਾਏਗਾ।
ਠੀਕ ਹੈ। ਠੀਕ।
ਉਸ ਤੋਂ ਬਾਅਦ ਸਰ ਉਹਨਾਂ ਨੇ ਖਾਣਾ ਪੀਣਾ, ਮੈਂ ਪਿਛਲੀ ਵੀਡੀਓ 'ਚ ਆਪਣਾ ਬਹੁਤ ਸਾਰਾ ਦੱਸਿਆ ਹੈ, ਪਰ ਉਸ ਤੋਂ ਬਾਅਦ ਵੀ ਅਸੀਂ ਦੱਸ ਦਿੰਦੇ ਹਾਂ ਸਰ। ਜਿੱਦਾਂ ਕਹਿੰਦੇ ਆ ਨਾ ਜੀ ਅੰਮ੍ਰਿਤ ਵਾਕ, ਗੁਰਦੁਆਰਾ ਸਾਹਿਬ ਦੇ ਵਿੱਚ ਅੰਮ੍ਰਿਤ ਵਾਕ ਲਿਆ ਜਾਂਦਾ ਹੈ, ਮੁੱਖ ਵਾਕ ਜਿਹੜਾ ਲਿਆ ਜਾਂਦਾ ਆ।
ਹਾਂਜੀ, ਮੁੱਖ ਵਾਕ ਵੀ ਲਿਆ ਜਾਂਦਾ, ਮੁੱਖ ਵਾਕ। ਹਾਂਜੀ।
ਹੁਣ ਅਸੀਂ ਗੱਲ ਕਰ ਰਹੇ ਹਾਂ ਹੱਲ ਦੀ ਵੀ ਇਹਦੇ ਸੋਲਿਊਸ਼ਨਸ ਕੀ ਹੈਗੇ ਜੇ ਕਿਸੇ ਵੀ ਤਰ੍ਹਾਂ ਇਨਫਰਟੀਲਿਟੀ ਜਾਂ ਪੀਰੀਅਡਸ ਦੀ ਕੋਈ ਵੀ ਪ੍ਰੋਬਲਮ ਆ ਰਹੀ ਹੈ ਤਾਂ।
ਜੀ ਜੀ ਬਿਲਕੁਲ। ਨਾ ਪੀਰੀਅਡ ਤੋਂ ਪ੍ਰੋਬਲਮਾਂ ਵੱਡੀਆਂ ਵੀ ਹੁੰਦੀਆਂ ਨੇ ਕੋਈ?
ਸਰ, ਪੀਰੀਅਡ ਹੀ ਤਾਂ ਬੇਸਿਕ ਚੀਜ਼ ਹੈ ਸਰ, ਇਹੀ ਤਾਂ ਮੂਲ ਜੜ ਆ।
ਹਰ ਪਰੇਸ਼ਾਨੀ ਦੀ ਜਿਹੜੀ ਮੂਲ ਜੜ ਹੈ ਉਹ ਪੀਰੀਅਡਸ ਹੀ ਹੈ ਸਰ। ਭਾਵੇਂ ਪੀਰੀਅਡ ਮਿਸ ਹੋ ਰਿਹਾ ਹੈ, ਭਾਵੇਂ ਜ਼ਿਆਦਾ ਆ ਰਿਹਾ ਹੈ, ਭਾਵੇਂ ਘੱਟ ਆ ਰਿਹਾ ਹੈ ਤੇ ਭਾਵੇਂ ਆ ਹੀ ਨਹੀਂ ਰਹੇ ਹੈਗੇ, ਜਾਂ ਪੀਰੀਅਡਸ ਸਭ ਜਾਂ PCOD ਹੋ ਗਿਆ, ਉਹ ਵੀ ਪੀਰੀਅਡਸ ਦੇ ਕਾਰਨ ਹੀ ਸਰ ਹੁੰਦਾ ਹੈ।
ਠੀਕ ਹੈ,
ਹੁਣ ਅਸੀਂ ਇਹਦੇ ਸੋਲਿਊਸ਼ਨਸ ਵੱਲ ਜਾਈਏ। ਅਸੀਂ ਹੁਣੇ ਮੁੱਖ ਵਾਕ ਦੀ ਗੱਲ ਕਰ ਰਹੇ ਸੀ ਸਰ, ਹੈ ਨਾ?
ਠੀਕ ਹੈ, ਠੀਕ।
ਮੀਨਸ ਉਹਨਾਂ ਨੇ ਅੰਮ੍ਰਿਤ ਡਰਿੰਕ ਲੈਣੀ ਹੈ।
ਅੱਛਾ, ਜਿਸ ਤਰੀਕੇ ਨਾਲ ਅਸੀਂ ਗੁਰੂ ਘਰ ਦੇ ਵਿੱਚੋਂ ਮੁੱਖ ਵਾਕ ਸਵੇਰੇ ਸਵੇਰੇ ਲੈਂਦੇ ਹਾਂ, ਸਰਵਣ ਕਰਦੇ ਹਾਂ, ਗੁਰਬਾਣੀ ਸਰਵਣ ਕਰਦੇ ਹਾਂ ਸਵੇਰੇ ਸਵੇਰੇ, ਤੇ ਉਸੇ ਤਰੀਕੇ ਨਾਲ ਤੁਸੀਂ ਅੰਮ੍ਰਿਤ ਡਰਿੰਕ ਗੱਲ ਕਰ ਰਹੇ ਹੋ। ਅੰਮ੍ਰਿਤ ਉਹ ਕੀ ਚੀਜ਼ ਹੈ?
ਸਰ, ਅੰਮ੍ਰਿਤ ਡਰਿੰਕ ਦੇ ਵਿੱਚ ਮੈਂ ਇਹ ਦੱਸੀਆਂ ਹੈਗੀਆਂ ਆ ਫਾਰਮੂਲਾਜ਼, ਥੋੜਾ ਜਿਹਾ ਜ਼ੂਮ ਕਰ ਲਓ ਤਾਂ ਕਿ ਮੇਰੇ ਸਾਰੇ ਦਰਸ਼ਕਾਂ ਨੂੰ ਪਤਾ ਲੱਗ ਜਾਏ।
ਜੀ ਜੀ
ਇਹ ਹੈਗਾ ਜੀ start day with Amrit drink.
ਠੀਕ।
ਇਹਦੇ ਵਿੱਚ ਸਰ ਮੋਟੀ ਇਲਾਇਚੀ, ਅਜਵਾਇਨ, ਮੇਥੀ ਦਾਣਾ, ਦਾਲਚੀਨੀ, ਮੁਲੱਠੀ, ਇਹਨਾਂ ਸਾਰਿਆਂ ਨੂੰ ਜਿੰਨੀ ਕੁਆਂਟੀਟੀ ਮੈਂ ਦੱਸੀ ਹੋਈ ਹੈ ਇਸ ਦੇ ਅਕੋਰਡਿੰਗ 3 ਕੱਪ ਪਾਣੀ ਪਾਣਾ ਔਰ ਚੰਗੀ ਤਰ੍ਹਾਂ ਬੋਇਲ ਕਰਨਾ। ਜਦੋਂ 1 ਕੱਪ ਰਹਿ ਜਾਏ ਸਰ, ਤਾਂ ਉਹਨਾਂ ਨੇ ਇਦਾਂ ਨਾਰਮਲੀ ਨਹੀਂ ਪੀਣਾ। ਹੁਣ ਪੀਣਾ ਕਿਸ ਤਰ੍ਹਾਂ, ਸਵਾਲ ਫੇਰ ਉਹ ਆਉਂਦਾ।
ਜੀ ਜੀ।
ਸਰ, ਤੁਸੀਂ ਦੇਖਿਆ ਹੋਣਾ ਅੱਜ ਦੇ ਟਾਈਮ ਤੇ ਜਿਹੜੀਆਂ ਇੰਗਲਿਸ਼ ਸੀਟਸ ਆ ਰਹੀਆਂ, ਸਭ ਤੋਂ ਵੱਡੀ ਪ੍ਰੋਬਲਮ ਦੀ ਜੜ ਫੀਮੇਲਸ ਵਾਸਤੇ ਉਹ ਹੈਗੀ ਹੈ।
ਅਸੀਂ ਤਾਂ ਸਟੈਂਡਰਡ ਮੇਨਟੇਨ ਕੀਤਾ ਜੀ, हमारे घर में तो इंग्लिश शीट है, हमारे घर में तो वेस्टर्न टॉयलेट है, हम तो दूसरी शीट ही नहीं यूज़ करते, ਆਛੀ ਓਛੀ ਹੋਣ ਲੱਗ ਜਾਂਦਾ ਜੀ।
ਸਰ ਫਿਰ ਠੀਕ ਹੈ, ਸਟੈਂਡਰਡ ਮੇਨਟੇਨ ਹੋ ਰਿਹਾ, ਪਰ ਪੁਰਾਣੇ ਟਾਈਮ ਦੇ ਤਰ੍ਹਾਂ ਬੱਚੇ ਤਾਂ ਨਹੀਂ ਨਾ ਉੱਦਾਂ ਹੋ ਰਹੇ। ਪੁਰਾਣੇ ਟਾਈਮ ਤੇ ਤਾਂ ਗਿਣਤੀ ਨਹੀਂ ਸੀ ਹੁੰਦੀ, ਇੱਕ ਬੱਚਾ ਗੋਦੀ 'ਚ ਤਾਂ ਕਹਿੰਦੇ ਸੀ ਅੱਛਾ ਆਹ ਹੁਣ ਤਾਂ ਇਹਦੇ ਹੋਇਆ ਸੀ, ਦੂਜਾ ਬੱਚਾ ਫੇਰ ਹੋ ਗਿਆ, ਅੱਛਾ ਉਹਦੇ ਹੁਣ ਤਾਂ ਹੋਇਆ ਸੀ ਹਜੇ, ਹਨਾ?
ਜੀ ਜੀ ਜੀ।
ਤਾਂ ਉਹ ਸਰ ਇਸ ਕਰਕੇ ਮੈਂ ਪਰਸਨਲੀ ਐਡਵਾਈਸ ਕਰਾਂਗੀ।
ਨਹੀਂ, ਜਿਹੜੇ ਪਖਾਨੇ ਹੈਗੇ ਨੇ ਵੈਸਟਰਨ, ਪੱਛਮੀ ਢੰਗ ਦੇ ਜਿਹੜੇ ਪਖਾਨੇ ਅਸੀਂ ਯੂਜ਼ ਕਰਦੇ ਹਾਂ, ਤੁਸੀਂ ਕਹਿ ਰਹੇ ਹੋ ਕਿ ਔਰਤਾਂ ਦੀ ਸਿਹਤ ਦੇ ਉੱਤੇ ਇਸ ਦਾ ਸਭ ਤੋਂ ਜ਼ਿਆਦਾ ਮਾੜਾ ਪ੍ਰਭਾਵ ਪਿਆ। ਇੱਕ ਮਿੰਟ ਦੇ ਵਿੱਚ ਐਕਸਪਲੇਨ ਕਰ ਦਿਓ ਪਲੀਜ਼।
ਸਰ ਦੇਖੋ, ਇੱਕ ਤਾਂ ਸੈਕਸ਼ੂਅਲ ਟਰਾਂਸਮਿਟਡ ਡਿਸੀਜ਼ ਜਿਹੜੀ ਹੈਗੀ ਉਸ ਤੋਂ ਬਹੁਤ ਜ਼ਿਆਦਾ ਹੁੰਦੀ ਹੈ।
ਜੀ।
ਲੇਡੀਜ਼ ਨੂੰ ਇਨਫੈਕਸ਼ਨ ਰਹਿੰਦੀ ਹੈ, ਲਿਕੋਰੀਆ ਰਹਿੰਦਾ, ਉਹ ਇਨਫੈਕਸ਼ਨ ਦਾ ਬਹੁਤ ਵੱਡਾ ਕਾਰਨ ਹੈ।
ਓਕੇ।
ਤਾਂ ਸਰ ਇਸ ਕਰਕੇ ਉਹ ਸੀਟਸ ਨਾ ਯੂਜ਼ ਕਰਦਿਆਂ ਹੋਇਆਂ ਉਹਨਾਂ ਨੇ ਕੀ ਕਰਨਾ? ਦੇਖੋ, ਸੀਟਸ ਜੇ ਉਹਨਾਂ ਦੇ ਘਰ ਇੰਗਲਿਸ਼ ਸੀਟਸ ਲੱਗੀਆਂ, ਸੀਟਸ ਤਾਂ ਪੱਟ ਕੇ ਦੂਜੀ ਲਾਣੋ ਰਹੀਆਂ, ਪਰ ਉਹ ਇਹਨਾਂ ਤੇ ਕਰ
ਨਹੀਂ ਲੱਗ ਸਕਦੇ ਨੇ, ਕੋਈ ਵੱਡੀ ਗੱਲ ਨਹੀਂ, ਆਪਣੀ ਸਿਹਤ ਤੋਂ ਉੱਤੇ ਮੈਮ ਕੁਝ ਨਹੀਂ ਹੈ।
ਹਾਂ ਬਿਲਕੁਲ ਸਰ, health is wealth, ਸਿਹਤ ਤੋਂ ਉੱਪਰ ਕੁਝ ਨਹੀਂ ਹੈਗਾ ਤੇ ਉਹਨਾਂ ਦੀ health ਹੀ ਉਹਨਾਂ ਲਈ ਸਭ ਕੁਝ ਹੈ, ਕਿਉਂਕਿ ਉਹਨਾਂ ਦੇ ਜਿਹੜੇ ਘਰ ਦੇ ਮੈਂਬਰ ਵੀ ਸਰ, ਅਗਰ ਬੱਚਾ ਪ੍ਰੋਪਰਲੀ ਉਹਨਾਂ ਕੋਲ ਹੋ ਜਾਂਦਾ ਹੈ, ਕਹਿੰਦੇ ਹਮ ਦੋ ਹਮਾਰੇ ਦੋ, ਅਗਰ ਉਹਨਾਂ ਦੇ ਦੋ ਬੱਚੇ ਹੋ ਜਾਂਦੇ ਆ ਤਾਂ ਸਰ ਉਹਨਾਂ ਦੀ ਲਾਈਫ ਜਿਹੜੀ ਪ੍ਰੋਸਪੈਰਸ ਰਹੇਗੀ।
ਹਾਂਜੀ। ਠੀਕ।
ਚਲੋ let us see sir, ਅਗਰ ਉਹ ਪੋਸੀਬਲ ਨਹੀਂ ਹੈਗਾ ਤਾਂ ਉਹਨਾਂ ਨੇ ਕੀ ਕਰਨਾ ਹੈ? ਜਿਸ ਤਰ੍ਹਾਂ ਪੁਰਾਣੀਆਂ ਸੀਟਸ ਤੇ ਆਪਾਂ ਬੈਠ ਕੇ ਉਹਨਾਂ ਨੇ ਇਹ ਡਰਿੰਕ ਨੂੰ ਅੰਮ੍ਰਿਤ ਵੇਲੇ ਉੱਠਣਾ ਤੇ ਇਹ ਬਣਾ ਕੇ ਉਹਨਾਂ ਨੇ ਬਹਿ ਕੇ ਉਹ ਪੁਰਾਣੀਆਂ ਜਿਹੜੀ ਸੀਟ ਸੀਗੀਆਂ ਉਸ ਹਿਸਾਬ ਨਾਲ ਉਹਨਾਂ ਨੇ ਸਰ ਬੈਠ ਕੇ ਪਾਣੀ ਪੀਣਾ।
ਅੱਛਾ, ਮਤਲਬ ਪੱਬਾਂ ਭਾਰ ਬੈਠ ਕੇ ਪੀਣਾ।
ਹਾਂਜੀ ਬਿਲਕੁਲ। ਉਹਨਾਂ ਨੇ
ਅਸੀਂ ਜਿਵੇਂ ਪੁਰਾਣੇ ਪਖਾਨੇ ਦੇ ਵਿੱਚ ਬੈਠਦੇ ਸੀ, ਉਸੇ ਤਰੀਕੇ ਨਾਲ ਇਹਨੂੰ ਪਾਣੀ ਨੂੰ ਅਸੀਂ ਬੈਠ ਕੇ ਆਰਾਮ ਨਾਲ ਉਸੇ ਸਟਾਈਲ 'ਚ ਪੀਣਾ।
ਸਰ ਉਸੇ ਸਟਾਈਲ ਦੇ ਵਿੱਚ। ਹੁਣ ਦੇਖੋ, ਮੈਂ ਤੁਹਾਨੂੰ ਦੱਸ ਦਵਾਂ ਸਰ, ਇੱਕ ਮਹੀਨਾ ਪਹਿਲਾਂ ਰਿਪੋਰਟ ਕਰਾ ਲੈਣ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਨਾ ਜਿਹੜੀ ਅਸੀਂ ਡਿਸਕਸ ਕੀਤੀਆਂ, ਤੇ ਮਹੀਨੇ ਬਾਅਦ ਉਹ ਰਿਪੋਰਟ ਕਰਾ ਲੈਣ।
ਜੀ।
ਭਾਵੇਂ ਮੈਂ ਕਹਿੰਦੀ ਹਾਂ ਹਿਊਮਨ ਨੂੰ, ਮੇਲ ਨੂੰ, ਫੀਮੇਲ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਨਾਂ ਦਾ ਡਾਈਜੈਸ਼ਨ ਸਰ ਅਗਰ ਅੱਛਾ ਹੋ ਗਿਆ, ਉਹਨਾਂ ਦਾ ਲੀਵਰ ਪ੍ਰੋਬਲਮ ਸੌਰਟ ਆਊਟ ਹੋ ਗਈ, ਕਿਉਂਕਿ ਇਹ ਤਾਂ ਹੋਣੀ ਹੋਣੀ ਹੈ ਕਿ ਜਿਵੇਂ ਜਿਵੇਂ ਉਹਨਾਂ ਦੀ ਬਾਡੀ ਦੇ ਵਿੱਚ ਸਰ ਅਗਰ ਵਾਤ ਵਧੀ ਹੋਏਗੀ, ਕਿਉਂਕਿ ਵਾਯੂ ਵਧਣ ਦੇ ਨਾਲ ਵੀ ਉਹਨਾਂ ਦੇ ਪੀਰੀਅਡ ਜਿਹੜੇ ਆ ਉਹ ਡਿਸਟਰਬ ਹੁੰਦੇ ਹੈਗੇ, ਹਨਾ।
ਜੀ ਜੀ,
ਅਗਰ ਉਹਨਾਂ ਦੀ ਵਾਯੂ ਮਤਲਬ ਨਾਲ ਦੀ ਨਾਲ ਗੈਸ ਨਿਕਲਦੀ ਜਾਏਗੀ, ਚੰਗਾ ਸਟੂਲ ਪਾਸ ਕਰ ਆਉਣਗੇ, within a month sir next month report ਕਰਾ ਲੈਣ, ਉਹਨਾਂ ਦੀ ਰਿਪੋਰਟ ਜਿਹੜੀ ਹੈ ਉਹ ਰਿਕਵਰ ਹੋ ਕੇ ਆਏਗੀ।
ਠੀਕ
ਔਰ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਨਾ ਹੈ, ਇਹ ਪਾਣੀ ਪੀਣ ਤੋਂ ਬਾਅਦ ਉਹਨਾਂ ਨੇ ਫਿਰ ਐਕਸਰਸਾਈਜ਼ ਕਰਨੀ ਹੈ ਸਰ 30 ਮਿੰਟਸ।
ਠੀਕ।
ਇਹ ਅੱਜ ਵਾਲੇ ਮੇਰੇ ਫੰਡੇ ਉਹ ਰੈਗੂਲਰ 1 ਮੰਥ ਕਰ ਲੈਣ ਤਾਂ ਮੈਨੂੰ ਸ਼ੋਰ ਹੈ ਇੱਕ ਮਹੀਨੇ ਬਾਅਦ ਮੈਨੂੰ ਕਾਲਸ ਆਉਣਗੀਆਂ ਕਿ ਮੈਮ ਜੋ ਤੁਸੀਂ ਦੱਸਿਆ ਸੀ ਨਾ ਅਸੀਂ ਕੀਤਾ, ਸਾਡੀ ਪ੍ਰੋਬਲਮ ਸੋਲਵ ਹੋ ਗਈ। ਸਰ ਉਹ ਨਾਲ ਦੀ ਨਾਲ 30 ਮਿੰਟਸ ਐਕਸਰਸਾਈਜ਼ ਕਰਨ। ਐਕਸਰਸਾਈਜ਼ ਵੀ ਉਹਨਾਂ ਨੇ ਜਿਵੇਂ ਉਹੀ ਬੈਠ ਕੇ ਬਹੁਤ ਸਾਰੇ
ਕਿਹੜੀਆਂ ਪ੍ਰੋਬਲਮਾਂ ਸੌਰਟ ਆਊਟ ਹੋ ਸਕਦੀਆਂ ਨੇ ਜੀ ਜਿਹੜਾ ਇਹ ਨੁਸਖੇ ਨਾਲ, ਫਾਰਮੂਲੇ ਨਾਲ? ਤੁਸੀਂ ਆਹ ਵੀ ਚੀਜ਼ ਰੱਖੀ ਹੈ, ਪੁਰਾਣਾ ਗੁੜ ਰੱਖਿਆ, ਮੂਲੀ ਦੇ ਬੀਜ ਰੱਖੇ ਨੇ ਔਰ ਇਹ ਅਜਵਾਇਣ ਰੱਖੀ ਹੈ।
ਸਰ ਇਹ ਸਭ ਲੈਣ ਦੇ ਨਾਲ ਪੀਰੀਅਡ ਦੀ ਪ੍ਰੋਬਲਮ, PCOD ਦੀ ਪ੍ਰੋਬਲਮ, ਓਵਰੀ ਸਿਸਟ ਦੀ problem, tube blockage, thyroidism, diabetes, liver issues, kidney issues, sir ਇਹ ਸਾਰੀਆਂ ਪ੍ਰੋਬਲਮ ਮੀਨਸ ਉਹਨਾਂ ਨੂੰ ਅਗਰ ਫੀਮੇਲਸ ਨੂੰ ਪ੍ਰੋਪਰ ਪੀਰੀਅਡਸ ਆਉਣ ਲੱਗ ਗਏ ਨਾ ਸਰ, ਉਹਨਾਂ ਦੀ ਬੈਲੀ ਫੈਟ ਹੈਗੀ ਉਹ ਰਿਕਵਰ ਹੋ ਜਾਏਗੀ, weight excess ਚ ਲੂਜ਼ ਹੋ ਰਿਹਾ ਉਹ ਵੀ ਰਿਕਵਰ ਹੋ ਜਾਏਗਾ। ਜੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਮਹਾਮਾਰੀ ਹੈ ਸਰ, ਜੋ ਉਹਨਾਂ ਦਾ ਦਿਨਚਰਿਆ ਆ, ਸਟੂਲ ਪਾਸ ਵੀ ਪ੍ਰੋਪਰ ਕਰਨਾ, ਪੀਰੀਅਡਸ ਵੀ ਆਣੇ, ਤੇ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕੋਈ ਬਿਮਾਰੀ ਰਹਿ ਜਾਣੀ ਹੈਗੀ ਹੈ।
ਠੀਕ।
ਉਸ ਤੋਂ ਬਾਅਦ ਸਰ ਅਸੀਂ ਗੱਲ ਕਰ ਰਹੇ ਸੀ ਐਕਸਰਸਾਈਜ਼ ਦੀ। ਐਕਸਰਸਾਈਜ਼ ਉਹਨਾਂ ਨੇ ਕਰਨੀ ਹੈ, then ਉਹਨਾਂ ਨੇ ਸਭ ਤੋਂ ਵੱਡਾ ਆਪਣੇ ਸਟ੍ਰੈਸ ਨੂੰ ਮੈਨੇਜ ਕਰਨਾ ਹੈ, ਤਾਂ ਕਿ ਸਟ੍ਰੈਸ ਮੈਨੇਜ ਹੋਏਗੀ ਉਹਨਾਂ ਦਾ ਕੋਰਟੀਸੋਲ ਲੈਵਲ ਜਿਹੜਾ ਹੈ ਉਹ ਰਿਕਵਰ ਰਹੇਗਾ, ਹਨਾ।
ਜੀ ਜੀ।
ਤੇ ਉਸ ਤੋਂ ਬਾਅਦ ਸਰ ਉਹਨਾਂ ਨੇ ਇਹ ਜਿਹੜਾ ਸਟ੍ਰੈਸ ਲੈਵਲ ਹੈ ਕੋਰਟੀਸੋਲ ਨੂੰ ਅਸੀਂ ਖਾਣ ਪੀਣ ਦੇ ਨਾਲ, ਅਗਰ ਉਹ ਐਨਫ ਪ੍ਰੋਟੀਨ ਲੈ ਰਹੇ ਹੈਗੇ ਆ ਤਾਂ ਐਨਫ ਕਾਰਬ ਲੈ ਰਹੇ ਹੈਗੇ ਆ, ਤਾਂ ਉਹ ਵਾਈਟ ਫੂਡ ਨਹੀਂ ਖਾ ਰਹੇ ਹੈਗੇ ਆ, ਅਸੀਂ ਗੋ ਗ੍ਰੀਨ ਦੀ ਗੱਲ ਕੀਤੀ ਹੈਗੀ ਹੈ, ਅੱਛਾ ਖਾਣਾ ਖਾ ਰਹੇ ਆ, ਡਰਾਈ ਫਰੂਟਸ ਲੈ ਰਹੇ ਐਨਫ, ਜੋ ਅਸੀਂ ਪਿਛਲੇ ਵੀਡੀਓਜ਼ ਵਿੱਚ ਦੱਸਿਆ, ਔਰ ਫਾਈਬਰ ਇਨਟੇਕ ਕਰ ਰਹੇ ਹੈਗੇ ਆ।
ਹੂੰ ਹੂੰ ਜੀ।
ਸਰ ਨਾਲ ਨਾਲ ਅਸੀਂ ਹੋਰ ਵੀ ਇਸ ਤਰ੍ਹਾਂ ਦੇ ਕਾੜੇ, ਕਿਉਂਕਿ ਅੱਜ ਸਾਡਾ ਮੇਨ ਇਸ਼ੂਜ਼ ਪੀਰੀਅਡਸ ਤੇ ਹੈ ਸਰ। ਹੁਣ ਜਿਹੜਾ ਮੈਂ ਕਾੜੇ ਦੀ ਗੱਲ ਕਰਨ ਲੱਗੀ ਹਾਂ, ਮੈਨੂੰ ਨਹੀਂ ਲੱਗਦਾ ਕਿ ਅਗਰ ਉਹ ਕਾੜਾ ਲੈਣ, ਭਾਵੇਂ ਉਹਨਾਂ ਨੂੰ 4 ਸਾਲ 5 ਸਾਲ ਪੁਰਾਣੇ ਪੀਰੀਅਡਸ ਵੀ ਨਾ ਆਏ ਹੋਣ ਨਾ, ਇਹ ਡਰਿੰਕ 15 ਦਿਨ ਲੈ ਲੈਣ ਸਰ, 15 ਦਿਨ ਤੋਂ ਪਹਿਲਾਂ ਹੀ ਉਹਨਾਂ ਨੂੰ ਪੀਰੀਅਡ ਰਿਲੀਜ਼ ਹੋ ਜਾਣੇ।
ਕਿਹੜੀ ਡਰਿੰਕ?
ਸਰ ਇਹ ਤਾਂ ਸਾਰਿਆਂ ਦਾ ਗੁਰੂ ਹੈ ਜਿਹੜੀ ਅਸੀਂ ਡਰਿੰਕ ਦੀ ਗੱਲ ਕਰ ਰਹੇ ਹੈਗੇ ਆ।
ਅੱਛਾ, ਗੁਰੂ ਡਰਿੰਕ।
ਹਾਂ, ਇਹ ਸਾਰਿਆਂ ਦਾ ਗੁਰੂ ਹੈ ਸਰ, ਇਹ ਮੇਨ ਡਰਿੰਕ ਹੈ ਜੀ।
ਹੂੰ, ਕੀ ਹੈ ਜੀ ਇਹ?
ਸਰ ਇਸ ਦੇ ਵਿੱਚ ਦੇਖੋ ਅਸੀਂ ਦੱਸਿਆ ਕਿ ਗਾਜਰ ਦੇ ਬੀਜ ਉਹਨਾਂ ਕੋਲ ਅਵੇਲੇਬਲ ਹੋ ਜਾਣ ਤਾਂ ਉਹਨਾਂ ਨੇ ਅੱਧਾ ਚਮਚ ਗਾਜਰ ਦੇ ਬੀਜ ਲੈਣੇ ਹੈਗੇ ਆ ਔਰ ਅੱਧਾ ਚਮਚ ਉਹਨਾਂ ਨੇ ਬਥੂਆ ਦੇ ਬੀਜ ਲੈਣੇ ਹੈਗੇ ਆ, ਤੇ ਇਹ ਦੋਨਾਂ ਦੇ ਨਾਲ ਥੋੜਾ ਜਿਹਾ ਉਹਨਾਂ ਨੇ ਪੁਰਾਣਾ ਗੁੜ ਪਾ ਲੈਣਾ ਹੈਗਾ।
ਠੀਕ ਹੈ, ਠੀਕ ਹੈ,
ਅਸੀਂ ਪੁਰਾਣੇ ਗੁੜ ਦੀ ਗੱਲ ਕੀਤੀ, ਇਹ ਤਿੰਨਾਂ ਨੂੰ ਯੂਜ਼ ਕਰ ਲੈਣ ਸਰ।
ਠੀਕ ਹੈ।
ਇਹ ਹੋ ਸਕਦਾ ਹੈ ਉਹਨਾਂ ਦੇ ਰਹਿੰਦੇ ਪੀਰੀਅਡ ਤਾਂ ਸ਼ੁਰੂ ਹੋ ਹੀ ਜਾਣੇ ਹੈ, ਕਿਤੇ ਇਹ ਨਾ ਹੋਣ ਉਹਨਾਂ ਨੂੰ ਪੀਰੀਅਡ ਫਲੋ ਜ਼ਿਆਦਾ ਹੋ ਜਾਏ ਇਸ ਫਾਰਮੈਟ ਦੇ ਨਾਲ।
ਹੂੰ,
ਜੇ ਉਹਨਾਂ ਨੂੰ ਜ਼ਿਆਦਾ ਹੋ ਜਾਂਦਾ ਫਿਰ ਉਹਨਾਂ ਨੇ ਬਥੂਏ ਦੇ ਬੀਜ ਜਿਹੜੇ ਹੈਗੇ ਨਾ ਸਰ, ਇਹ ਉਹਨਾਂ ਨੇ ਸਕਿਪ ਕਰ ਦੇਣੇ ਆ, ਫਿਰ ਕੱਲਾ ਗਾਜਰ ਤੇ ਪੁਰਾਣਾ ਗੁੜ ਉਹ ਰੈਗੂਲਰ ਲੈਂਦੇ ਰਹਿਣ।
ਠੀਕ ਹੈ। ਜੀ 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 ਜੀ। ਅੱਛਾ, ਤੇ ਫਿਰ ਮੈਮ ਜਾਂਦੇ ਜਾਂਦੇ ਸਾਨੂੰ ਪਹਿਲਾਂ ਇਹ ਵੀ ਨੁਸਖਾ ਦੱਸ ਦਿਓ, ਜਿਹੜੇ ਮੂਲੀ ਦੇ ਤੇ ਅਜਵਾਇਣ ਵਾਲਾ ਨੁਸਖਾ ਕੀ ਹੈਗਾ, ਤੇ ਜਿਹੜੀਆਂ ਸਾਡੀਆਂ ਭੈਣਾਂ ਨੂੰ ਇਹਨਾਂ ਨੁਸਖਿਆਂ ਨਾਲ, ਫਾਰਮੂਲੇ ਨਾਲ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ, ਉਹ ਕਹਿੰਦੇ ਇਸ ਤਾਂ ਬਹੁਤ ਨੁਸਖੇ ਫਾਰਮੂਲੇ ਅਜ਼ਮਾ ਕੇ ਵੇਖ ਲਏ, ਬਹੁਤਾ ਫਰਕ ਨਹੀਂ ਪਿਆ, ਤੇ ਫਿਰ ਉਹਨਾਂ ਵਾਸਤੇ ਕੀ ਜਿਹੜਾ ਫਾਰਮੈਟ ਹੁੰਦਾ ਤੁਹਾਡੇ ਕੋਲ ਟ੍ਰੀਟਮੈਂਟ ਦਾ, ਇਲਾਜ ਦਾ?
ਸਰ, ਅਸੀਂ ਹੁਣੇ ਜਿਹੜੇ ਕਾੜੇ ਡਿਸਕਸ ਕਰ ਲਏ ਹੈਗੇ ਆ ਔਰ ਜੋ ਡਿਸਪਲੇ ਕੀਤਾ ਉਹ ਵੀ ਮੈਂ ਬੜਾ ਕਲੀਅਰਲੀ ਦੱਸ ਦਿੱਤਾ, ਔਰ ਇਹਨਾਂ ਸਾਰਿਆਂ ਦਾ ਜਿਹੜਾ ਗੁਰੂ ਹੈਗਾ, ਜਿਹਨੂੰ ਆਪਾਂ ਗੁਰੂ ਡਰਿੰਕ ਦੱਸਿਆ, ਉਹ ਵੀ ਆਪਾਂ ਹੁਣੇ ਫਾਰਮੈਟ।
ਇਹਨਾਂ ਦਾ ਕੀ ਕਰਨਾ ਮੂਲੀ ਦੇ ਬੀਜ ਅਜਵਾਇਣ ਦਾ?
ਸਰ, ਇਹਨਾਂ ਨੇ ਮੂਲੀ ਦੇ ਬੀਜ ਨੂੰ ਵੀ ਅੱਧਾ ਚਮਚ ਲੈਣਾ, ਅੱਧਾ ਚਮਚ ਅਜਵਾਇਣ ਲੈਣੀ ਹੈਗੀ ਹੈ ਤੇ ਉਹਨਾਂ ਨੇ ਥੋੜਾ ਜਿਹਾ ਕੁਆਂਟੀਟੀ ਆਪਣੇ ਟੇਸਟ ਦੇ ਅਕੋਰਡਿੰਗ ਉਹਨਾਂ ਨੇ ਪੁਰਾਣਾ ਗੁੜ ਲੈ ਲੈਣਾ।
ਠੀਕ ਹੈ,
ਇਹਨੂੰ ਰਾਤੀ ਸੌਕ ਕਰਨਾ ਸਰ, ਸਵੇਰੇ ਇਸ ਨੂੰ ਬੋਇਲ ਕਰਕੇ ਇਹਦੀ ਡਰਿੰਕ ਬਣਾ ਕੇ ਲੈ ਲੈਣੀ ਹੈ। ਪਰ ਜਦੋਂ ਪੀਰੀਅਡ ਸ਼ੁਰੂ ਹੋ ਗਏ ਉਹਨਾਂ ਨੂੰ ਵਧੀਆ, ਫਿਰ ਉਹ ਪੀਰੀਅਡ ਦੇ ਦੌਰਾਨ ਇਸ ਡਰਿੰਕ ਨੂੰ ਬੰਦ ਕਰ ਦੇਣ। ਤੇ ਜੇ ਫਿਰ ਵੀ ਲੱਗਦਾ ਕਿ ਉਹਨਾਂ ਨੂੰ ਫਿਰ ਵੀ ਪ੍ਰੋਬਲਮ ਰਹਿ ਜਾਂਦੀ ਹੈ ਤਾਂ ਸਰ ਇਹ ਰਜਨੀ ਟੈਬਲੇਟ ਜੋ ਅਸੀਂ ਹਰ ਵਾਰੀ ਦਿਖਾਉਂਦੇ ਹੈਗੇ ਆ, ਰਜਨੀ ਟੈਬਲੇਟ ਉਹ ਲੈਣ ਸਰ।
ਠੀਕ ਹੈ, ਠੀਕ ਹੈ,
ਮੈਨੂੰ ਨਹੀਂ ਲੱਗਦਾ ਗਾ ਕਿ ਮਹੀਨਾ ਉਹਨਾਂ ਦਾ, ਮੰਨ ਲਓ ਇਸ ਮਹੀਨੇ ਪੀਰੀਅਡ ਨਹੀਂ ਆਇਆ ਤਾਂ ਨੈਕਸਟ ਮੰਥ ਹਰ ਇੱਕ ਤੇ ਪੀਰੀਅਡ ਆ ਜਾਂਦੇ ਆ। ਬਸ ਸਿਰਫ ਇੰਨਾ ਹੈ, ਅਸੀਂ ਰਜਨੀ ਟੈਬਲੇਟ ਦੀ ਜਿਹੜੀ ਡੋਜ਼ ਹੈ ਸਰ ਉਹ ਵੱਧ ਘੱਟ ਕਰ ਦਿੰਦੇ ਹੈਗੇ ਆ।
ਠੀਕ ਹੈ।
ਜਿਨ੍ਹਾਂ ਨੂੰ ਪੀਰੀਅਡ ਇੱਕ ਵਾਰੀ ਰਿਲੀਜ਼ ਹੋ ਗਏ ਰਜਨੀ ਟੈਬਲੇਟ ਦੇ ਨਾਲ, ਫਿਰ ਨਾਰਮਲਾਈਜ਼ ਕਰਨ ਵਾਸਤੇ ਤਾਂ ਕਿ ਰੈਗੂਲਰ ਆਉਂਦੇ ਰਹਿਣ, ਫਿਰ ਅਸੀਂ ਉਹਨਾਂ ਨੂੰ ਇਹ ਲਕਸ਼ਮੀ ਟੈਬਲੇਟਸ ਦੇ ਦਿੰਦੇ ਹਾਂ ਸਰ।
ਆਉਂਦੇ ਰਹਿਣ। ਠੀਕ ਹੈ,
ਠੀਕ ਹੈ ਜੀ। ਸਰ, ਇਹਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਇੱਕ ਯੂਟਰਾਈਨ ਟੌਨਿਕ ਜ਼ਰੂਰ ਪੀਣਾ ਚਾਹੀਦਾ ਹੈ ਹਰ ਫੀਮੇਲ ਨੂੰ, ਤਾਂ ਕਿ ਉਹਨਾਂ ਨੂੰ ਜਿਹੜੀ ਅਨਐਕਸਪਲੇਨਡ ਇਨਫਰਟੀਲਿਟੀ ਦੀ ਗੱਲ ਕੀਤੀ ਸੀਗੀ, ਉਹ ਤਾਂ ਭਾਵੇਂ ਰੈਗੂਲਰ ਹੀ ਲੈ ਸਕਦੇ ਆ ਸਰ, ਜਿਵੇਂ ਅਸੀਂ ਹਰ ਵਾਰੀ ਦੱਸਦੇ ਹੈਗੇ ਹਾਂ ਔਰ ਇਸ ਵਾਰੀ ਵੀ ਦਿਖਾ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ,
ਸ਼ੀਮੈਕਸ ਡਰਿੰਕ ਹੈ ਸਰ ਇਹ, ਉਹ ਸ਼ੀਮੈਕਸ ਡਰਿੰਕ ਦਾ ਯੂਜ਼ ਕਰ ਸਕਦੇ ਹੈਗੇ ਆ ਸਰ, ਜਾਂ ਉਹ ਅਸ਼ੋਕਾ ਮੈਕਸ ਦਾ ਯੂਜ਼ ਕਰ ਸਕਦੇ ਹੈਗੇ ਆ।
ਠੀਕ ਹੈ, ਠੀਕ ਹੈ।
ਅਸ਼ੋਕਾ ਮੈਕਸ ਕੱਲੀ ਵੀ ਲੈ ਸਕਦੇ ਆ। ਉਹਨਾਂ ਨੂੰ ਲੱਗਦਾ ਨਾ ਕਿ ਪੀਰੀਅਡਸ ਆ ਰਹੇ ਆ ਪਰ ਥੋੜਾ ਘੱਟ ਆਉਂਦੇ ਹੈਗੇ ਆ, ਕੋਈ ਵੀ ਪ੍ਰੋਬਲਮ ਹੋਣ ਕਰਕੇ ਪੀਰੀਅਡਸ ਜਿਹੜੇ ਸਕੈਂਟੀ ਹੋ ਗਏ ਹੈਗੇ ਆ, ਤਾਂ ਉਹ ਗੁੱਡ ਫਲੋ ਵਾਸਤੇ ਅਸ਼ੋਕਾ ਮੈਕਸ ਦਾ ਯੂਜ਼ ਕਰ ਸਕਦੇ ਹੈਗੇ ਆ।
ਹਾਂਜੀ, ਜੀ ਜੀ,
ਤੇ ਜੇ ਉਹਨਾਂ ਦੀ ਪੀਸੀਓਡੀ ਦੀ ਪ੍ਰੋਬਲਮ ਰਹਿੰਦੀ, ਕਿਉਂਕਿ ਤੁਹਾਨੂੰ ਪਤਾ ਹੈ ਇਹ ਸਾਰੀ ਪ੍ਰੋਬਲਮ ਦੇ ਨਾਲ ਪੀਸੀਓਡੀ ਤਾਂ ਸਰ ਅੱਜ ਦੇ ਟਾਈਮ ਤੇ ਮੇਨ ਹੈਗਾ।
ਆਉਂਦੀ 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 ਹੈ। ਠੀਕ ਹੈ,
ਕਿਸੇ ਵੀ ਤਰ੍ਹਾਂ ਦੇ ਸਿਸਟ ਉਹਨਾਂ ਦੇ ਬਣਦੇ ਆ, ਫਾਈਬਰੋਇਡ ਬਣਦੇ ਆ, ਹਰ ਵਾਰ ਦੀ ਤਰ੍ਹਾਂ ਮੈਂ ਹੁਣ ਵੀ ਤੁਹਾਨੂੰ ਰਿਕਮੈਂਡ ਕਰ ਰਹੀ ਹਾਂ ਪੇਸ਼ੈਂਟ ਨੂੰ ਕੰਚਨ ਟੈਬਲੇਟ ਸਾਨੂੰ ਬਿਨਾਂ ਭਾਵੇਂ ਗੱਲ ਕੀਤੇ ਮੰਗਵਾ ਲੈਣ, ਜਾਂ ਇਹਨਾਂ ਦੇ ਫਾਰਮੂਲਾਜ਼ ਜਿਹੜੇ ਹੈਗੇ ਉਹ ਅਸੀਂ ਦਿੰਦੇ ਹੀ ਆ, ਉਹ ਯੂਜ਼ ਕਰ ਲੈਣ, ਤਾਂ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਫਾਈਬਰੋਇਡ, ਸਿਸਟ ਜਾਂ ਸਮ ਟਾਈਮ ਅਸੀਂ ਹੁਣੇ ਗੱਲ ਕੀਤੀ ਸੀ ਕਿ ਕਿਡਨੀ ਸਟੋਨ ਵੀ ਸਰ ਆ ਜਾਂਦਾ ਹੈ, ਗਾਲ ਬਲੈਡਰ ਦੇ ਵਿੱਚ ਵੀ ਪ੍ਰੋਬਲਮ ਆ ਜਾਂਦੀ ਹੈ।
ਓਕੇ,
ਅਸੀਂ ਇਹ ਸਟੋਨ ਦਾ ਪੈਕ ਹੈ ਸਰ ਜਿਹੜਾ, ਉਹ ਅਸੀਂ ਹਰ ਵਾਰੀ ਦੀ ਤਰ੍ਹਾਂ ਇਸ ਵਾਰੀ ਵੀ ਰਿਕਮੈਂਡ ਕਰ ਰਹੇ ਹਾਂ। ਸਟੋਨੈਕਸ ਅਸੀਂ ਨਾਲ ਸ਼ੁਰੂ ਕਰਦੇ ਹਾਂ ਸਰ, ਸਟੋਨੈਕਸ ਦੇ ਨਾਲ ਉਹਨਾਂ ਦੀ ਕਿਡਨੀ ਦੀ ਪ੍ਰੋਬਲਮ ਵੀ ਬੜੀ ਈਜ਼ੀ ਸੌਰਟ ਆਊਟ ਹੋ ਜਾਂਦੀ ਹੈ।
ਜੀ ਜੀ।
ਤਾਂ ਜਿਹੜਾ ਮੇਨ ਸਰ ਇਹ ਸਭ ਦਾ ਜਿਹੜਾ
ਸੁਨੇਹਾ, ਮੈਂ ਸੋਚ ਸੁਨੇਹਾ ਕੀ ਹੈ ਹੁਣ ਆਖਰ ਦੇ ਵਿੱਚ ਤੁਹਾਡਾ ਕੀ ਸੁਨੇਹਾ ਹੈ ਇਸ ਸਾਰੇ ਚੀਜ਼ਾਂ ਸਮਝਾਉਣ ਤੋਂ ਬਾਅਦ?
ਸਰ ਜਿਹੜਾ ਮੇਰਾ ਗੋਲਡਨ ਸੁਨੇਹਾ ਹੈ ਉਹ ਤਾਂ ਜੀ ਉਹਨਾਂ ਨੇ ਉਹੀ ਮਾਰਨਿੰਗ ਜਿਹੜਾ ਅੰਮ੍ਰਿਤ ਵੇਲੇ ਦਾ ਮੈਂ ਵਾਕ ਦੱਸਿਆ ਹੈਗਾ, ਵਾਕ ਤਾਂ ਨਹੀਂ, ਇਹ ਉਹਨਾਂ ਨੇ ਪੀਣਾ ਹੈ ਸਰ, ਇਸ ਨੂੰ ਘੋਟ ਕੇ ਪੀ ਲੈਣਾ, ਕਹਿਣ ਦਾ ਭਾਵ ਇਹ ਹੈ। ਉਹਨਾਂ ਨੇ ਆਪਣੀ ਮਾਰਨਿੰਗ ਇੱਥੋਂ ਸ਼ੁਰੂ ਕਰਨੀ ਹੈ ਸਰ। ਮੈਂ I am really 100% sure ਇਹ ਅੱਜ ਵਾਲੇ ਫਾਰਮੈਟ ਦੇ ਹਿਸਾਬ ਨਾਲ ਅਗਰ ਉਹ ਚੱਲਣਗੇ ਨਾ ਸਰ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹ ਖੁਦ ਬਖੁਦ ਸੌਰਟ ਆਊਟ ਕਰ ਸਕਣਗੇ।
ਜੀ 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 ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਮੈਮ ਸਾਰੀ ਗੱਲਬਾਤ ਲਈ। ਸੋ ਬਹੁਤ ਡਿਟੇਲ ਦੇ ਵਿੱਚ ਤੇ ਬਹੁਤ ਬਾਰੀਕੀ ਨਾਲ ਜਾਣਕਾਰੀ ਹੈਗੀ ਜਿਹੜੀ senior nursing officer madam Harmeet ji ਨੇ ਦੱਸੀ ਹੈ। ਉਹਨਾਂ ਨੇ ਦੱਸਿਆ ਕਿ ਕਿਵੇਂ ਗੁੜ, ਮੂਲੀ ਔਰ ਅਜਵਾਇਨ ਦੇ ਰਾਤ ਨੂੰ ਭਿਉਣ ਤੋਂ ਬਾਅਦ ਸਵੇਰੇ ਇਹਨੂੰ ਜਿਹੜਾ ਉਬਾਲ ਕੇ ਪੀਣ ਤੋਂ ਬਾਅਦ ਜਿਹੜੇ ਫਾਇਦੇ ਹੈਗੇ ਨੇ ਬਹੁਤ ਸਾਰੇ, ਜਿਹੜੇ ਸਾਡੀਆਂ ਭੈਣਾਂ ਨੂੰ ਹੋਣ ਵਾਲੇ ਨੇ। ਅਗਰ ਕਿਸੇ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਹੈ ਤਾਂ ਲਗਭਗ ਲਗਭਗ ਇਹਦੇ ਨਾਲ ਕਵਰ ਕਰ ਲਿਆ ਜਾਂਦਾ, ਨਹੀਂ ਤਾਂ ਫਿਰ ਇਹਨਾਂ ਕੋਲ ਨੁਸਖੇ ਵੀ ਹੈਗੇ ਨੇ ਜਿਨ੍ਹਾਂ ਦੇ ਜ਼ਰੀਏ ਇਲਾਜ ਔਰ ਟ੍ਰੀਟਮੈਂਟ ਹੈ ਜਿਹੜਾ ਸਾਡੀਆਂ ਭੈਣਾਂ ਦਾ ਇੱਥੇ ਕਰਦੇ ਨੇ। ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ ਮੈਡਮ ਹਰਮੀਤ ਜੀ ਦਾ, ਉਸ ਨੰਬਰ ਦੇ ਉੱਤੇ ਸਾਡੀ ਭੈਣ ਕੋਈ ਵੀ ਕਾਲ ਕਰਕੇ ਇਹਨਾਂ ਨਾਲ ਗੱਲਬਾਤ ਕਰਕੇ ਆਪਣੀ ਦਿੱਕਤ, ਆਪਣੀ ਪਰੇਸ਼ਾਨੀ ਸਾਂਝੀ ਕਰ ਸਕਦੀ ਹੈ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀਓ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਨਾਲ, ਡਾਕਟਰ ਨਾਲ ਤੁਸੀਂ ਕੰਸਲਟ ਹੈ ਜਿਹੜਾ ਜ਼ਰੂਰ ਕਰਨਾ। ਆਪਣੀ ਮਰਜ਼ੀ ਨਾਲ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਜੇਕਰ ਇਸਤੇਮਾਲ ਕਰਦੇ ਹੋ ਤਾਂ ਜੇਕਰ ਉਹਦਾ ਕੋਈ ਨੁਕਸਾਨ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਵੀ ਤੁਸੀਂ ਖੁਦ ਹੋਵੋਗੇ। ਧੰਨਵਾਦ।